ਲਓ ਜੀ ਉਸ ਤੋਂ ਬਾਅਦ ਗੋਲ ਮੋਤੀ ਦੇ ਵਿੱਚ ਤੇ ਇੱਕ ਇਹ ਲਾਕਣ ਵਾਲੀ ਹੈ ਜਾਂ ਚਾਲਰ ਵਾਲੀ ਹੈ ਮੇਰੇ ਹਿਸਾਬ ਦੇ ਨਾਲ ਹਨਾ ਵਾਓ ਬਹੁਤ ਸੋਹਣੀ ਹੈ ਚਾਲਰ ਵਾਲੀ ਲੈਸ ਹੈ ਇੱਕ ਇਦਾਂ ਦੀ ਬਟ ਯਕੀਨ ਕਰਿਓ ਕਿ ਤੁਹਾਡੇ ਸੂਰਤ ਤੇ ਲੱਗੀ ਹੋਈ ਇੱਕ ਅਲੱਗ ਹੀ ਲੁੱਕ ਦੇਏਗੀ ਔਰ ਤੁਹਾਨੂੰ ਪੁੱਛੇਗਾ ਜ਼ਰੂਰ ਹਰ ਕੋਈ ਕਿ ਕਿੱਥੋਂ ਲਈ ਹੈ ਤੁਸੀਂ ਇਹ ਵਾਲੀ ਲੈਸ ਹਾਂਜੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਤੇ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਗੇ ਇੱਕ ਹੋਰ ਨਵੀਂ ਵੀਡੀਓ। ਅੱਜ ਆਪਾਂ ਪਹੁੰਚੇ ਹਾਂ ਸ਼ਹਿਰ ਮਰੇਕ ਕੋਲ ਨੇ ਤੇ ਇੱਥੇ ਲੈਸਾਂ ਦੀ ਬਹੁਤ ਵੱਡੀ ਹੋਲ ਸੇਲ ਦੀ ਦੁਕਾਨ ਆ। ਜਿਹਦੀ ਆਪਾਂ ਵੀਡੀਓ ਪਹਿਲਾਂ ਵੀ ਅਪਲੋਡ ਕੀਤੀ ਆ ਜਿਹਦੇ ਵਿੱਚ ਤੁਹਾਨੂੰ ਕਾਟਨ ਦੀਆਂ ਲੈਸਾਂ ਦਿਖਾਈਆਂ ਦੀ ਸਾਰੀਆਂ। ਪਰ ਅੱਜ ਥੋੜੀਆਂ ਮਿਰਰ ਆ ਗਈਆਂ, ਫੈਂਸੀ ਆ ਗਈਆਂ, ਥੋੜੀਆਂ ਜੇ ਵਧੀਆ ਆ ਰਹੀ ਉਹ ਦੂ ਹੈਵੀ ਆ ਗਈਆਂ ਤੇ ਆਪਾਂ ਤੁਹਾਨੂੰ ਸਾਰੀ ਕਵਾਂਟੀਟੀ ਦਿਖਾਉਣੀ ਹੈ ਨੇ ਜੀ। ਬਾਕੀ ਤੁਹਾਨੂੰ ਸਾਰੇ ਰੇਟ ਦੱਸਾਂਗੇ ਨਾਲ ਤੇ ਬਾਕੀ ਆਪਾਂ ਤੁਹਾਨੂੰ ਸਾਰਾ ਐਡਰੈਸ ਐਂਡ ਤੇ ਦਵਾਂਗੇ ਵੀਡੀਓ ਪਰਲ ਵਾਲੀ ਮੋਤੀ ਵਾਲੀ ਲੈਸ ਜਿਹਦਾ ਕਿ ਬਹੁਤ ਜ਼ਿਆਦਾ ਟ੍ਰੈਂਡ ਚੱਲਿਆ ਸੀ ਤੇ ਮੋਹਰੀਆਂ ਤੇ ਲੱਗੀ ਤਾਂ ਇਦਾਂ ਲੱਗਦੀ ਹੈ ਜਿਦਾ ਪੰਜੇ ਪਾਈ ਹੁੰਦੀ ਹੈ ਕਿਉਂਕਿ ਇੱਕ ਸੂਟ ਤੇ ਗੁਰਪ੍ਰੀਤ ਨੇ ਮੈਨੂੰ ਬਿਨਾਂ ਪੁੱਛੇ ਲਾ ਲਈ ਸੀ ਨੇ ਰਸੂਟ ਤੇ ਲਾਈ ਨਹੀਂ ਸੀਗੀ ਬਹੁਤ ਸੋਹਣੀ ਲੱਗਦੀ ਹੈ ਇਹ ਜਿਹੜਾ ਕਿ ਹੈਗਾ 135 ਰੁਪਏ ਦਾ 9 ਮੀਟਰ ਤੇ ਮੂਰੀਆਂ ਤੇ ਲੱਗੀ ਸੀ ਗੁਰਪ੍ਰੀਤ ਦੇ ਸੂਟ ਦੀ ਆਪਾਂ ਤੁਹਾਨੂੰ ਇੱਕ ਪਿਕ ਦਵਾਂਗੇ ਵੀਡੀਓ ਦੇ ਨਾਲ ਸ਼ੋਅ ਕਰਾਂਗੇ ਬਹੁਤ ਸੋਹਣੀ ਲੱਗਦੀ ਹੈ ਇਹ 135 ਰੁਪਏ ਦੀ 9 ਮੀਟਰ ਜਿਹੜੀ ਕਿ ਸਿਰਫ ਔਰ ਸਿਰਫ 15 ਰੁਪਏ ਪਰ ਮੀਟਰ ਦੇ حساب ਨਾਲ ਤੁਹਾਨੂੰ ਪੈਂਦੀ ਆ ਤੇ ਬਹੁਤ ਸੋਹਣੀ ਲੱਗਦੀ ਆ ਤੇ ਕਲਰ ਦੀ ਗੱਲ ਕਰੀਏ ਤੇ ਨੁਕਦੀ ਗੱਲ ਕਰੀਏ ਭਾਈ 골ਡਨ ਕਲਰ ਮਿਲ ਜੇਗਾ ਇਸ ਦੇ ਵਿੱਚ ਮਤਲਬ ਸ਼ਾਈਨਿੰਗ ਵਾਲਾ ਮਿਲ ਜੇਗਾ ਔਰ ਉਸ ਤੋਂ ਬਾਅਦ ਵਾਈਟ ਮਿਲ ਜੇਗਾ ਆਫ ਵਾਈਟ ਯਾ ਕਲਰ ਹੈ ਇਹ ਤੇ ਉਸ ਤੋਂ ਬਾਅਦ ਇਹ ਵਾਲਾ ਪ੍ਰੋਪਰ 골ਡਨ ਮਿਲ ਜੇਗਾ ਤੁਹਾਨੂੰ ਕਲਰ ਇਸ ਦੇ ਵਿੱਚ ਦੈਨ ਉਸ ਤੋਂ ਬਾਅਦ ਸਿਲਵਰ ਔਰ 골ਡਨ ਦਾ ਮਿਕਸਚਰ ਮਿਲ ਜੇਗਾ ਸ਼ਾਈਨਿੰਗ ਦੇ ਵਿੱਚ ਥੋੜਾ ਮੈਟ ਦੇ ਵਿੱਚ ਲੈਣਾ ਚਾਹੁੰਦੇ ਹੋ ਤਾਂ ਉਹ ਵੀ ਮਿਲ ਜੇਗਾ ਤੁਹਾਨੂੰ 골ਡਨ ਔਰ ਵਾਈਟ ਦੇ ਵਿੱਚ ਦੈਨ ਉਸ ਤੋਂ ਬਾਅਦ ਅਗਰ ਤੁਸੀਂ ਤੁਹਾਡੀ ਚੁਆਇਸ ਆ ਕਿ ਮਲਟੀ ਦੇ ਵਿੱਚ ਕੁਝ ਮਿਲ ਜਵੇ ਇਦਾਂ ਦਾ ਤਾਂ ਮਲਟੀ ਦੇ ਵਿੱਚ ਵੀ ਅਵੇਲੇਬਲ ਆ ਜਿਹੜਾ ਕਿ ਡਾਰਕ ਦੇ ਵਿੱਚ ਵੀ ਮਿਲ ਜੇਗਾ ਥੋੜਾ ਲਾਈਟ ਦੇ ਵਿੱਚ ਵੀ ਮਿਲ ਜੇਗਾ ਮਤਲਬ ਇਹ ਵਾਲਾ ਗੋਟਾ ਜਿਹੜਾ ਨੀਚੇ ਲੱਗਿਆ ਹੋਇਆ ਇਹ ਵਾਈਟ ਦੇ ਵਿੱਚ ਵੀ ਮਿਲ ਜੇਗਾ ਔਰ 골ਡਨ ਦੇ ਵਿੱਚ ਵੀ ਮਿਲ ਜੇਗਾ ਜਿੱਦਾਂ ਦੀ ਤੁਹਾਡੀ ਚੋਇਸ ਆ ਵਸ ਤੁਸੀਂ ਇੱਕ ਵਾਰ ਆ ਕੇ ਦੁਕਾਨ ਦੇ ਉੱਪਰ ਦੱਸਣਾ ਕਿ ਸਾਨੂੰ ਇਦਾਂ ਦੀ ਲੇਸ ਚਾਹੀਦੀ ਆ ਤਾਂ ਇਹ ਤੁਹਾਨੂੰ ਉਦਾਂ ਦੀ ਹੀ ਲੇਸ ਆ ਜਿਹੜੀ ਉਹ ਪ੍ਰੋਵਾਈਡ ਕਰਨਗੇ ਥੋੜਾ ਹੋਰ ਹੈਵੀ ਦੇ ਵਿੱਚ ਜਾਂਦੇ ਆ ਜਿਹੜਾ ਕਿ ਨਲਕੀ ਦੇ نیچے ਇੱਕ ਪਰ ਲੱਗਿਆ ਹੋਇਆ ਇਹ ਪੈ ਜੇ ਨਾ ਤੁਹਾਨੂੰ 265 ਰੁਪਏ ਦਾ 9 ਮੀਟਰ ਜਿਹੜਾ ਕਿ ਨੀਅਰ ਅਬਾਊਟ 30 ਰੁਪਏ ਪਰ ਮੀਟਰ ਦੇ ਹਿਸਾਬ ਨਾਲ ਤੁਹਾਨੂੰ ਇਹ ਪੈ ਰਿਹਾ ਬਹੁਤ ਸੋਹਣਾ ਤੇ ਬਹੁਤ ਲੱਗਣ ਵਾਲਾ ਲੱਗ ਜੀ ਲੁੱਕ ਦੇ ਰਿਹਾ ਇੱਕ ਬਹੁਤ ਸੋਹਣਾ ਲੱਗਦਾ ਆ ਔਰ ਉਸ ਤੋਂ ਬਾਅਦ ਇਹ ਚਿਲਮਿਲ ਕਰਦੀ ਤੁਸੀਂ ਲੈਸ ਦੇਖ ਸਕਦੇ ਹੋ ਬਹੁਤ ਸੋਹਣੀ ਲੱਗੇਗੀ ਤੇ ਜਿਹੜਾ ਕਿ ਪੈ ਰਿਆ ਤੁਹਾਨੂੰ 290 ਰੁਪਏ ਦਾ 9 ਮੀਟਰ ਨੀਅਰ ਅਬਾਊਟ 32 ਤੋਂ 33 ਰੁਪਏ ਪਰ ਮੀਟਰਸ ਆਪਦੇ ਨਾਲ ਤੁਹਾਨੂੰ ਪੈ ਰਿਹਾ ਤੇ ਇਸ ਵਿੱਚ ਵੀ ਕਲਰ ਤੁਸੀਂ ਦੇਖ ਸਕਦੇ ਹੋ ਸਾਰੇ ਕਲਰ ਤੁਹਾਨੂੰ ਮਿਲ ਜਾਣਗੇ ਬਹੁਤ ਵਧੀਆ ਅਗਰ ਤੁਸੀਂ ਕੋਈ ਨਾਈਟ ਡਰੈਸ ਬਣਾ ਰਹੇ ਹੋ ਤਾਂ ਉਸ ਦੇ ਲਈ ਬਹੁਤ ਵਧੀਆ ਲੱਗਣਾ ਹੈ ਨਾਈਟ ਦਾ ਕੋਈ ਫੰਕਸ਼ਨ ਆ ਤਾਂ ਉਸ ਦੇ ਲਈ ਚਿਲਮਿਲ ਕਰਦਾ ਇਹ ਕੋਟਾ ਬਹੁਤ ਸੋਹਣਾ ਲੱਗਣਾ ਹੈ ਡਰੈਸ ਦੇ ਉੱਪਰ ਬਾਕੀ ਤੁਹਾਡੀ ਆਪਣੀ ਚੋਇਸ ਤੁਸੀਂ ਜਿਸ ਤਰ੍ਹਾਂ ਦੀ ਮਰਜੀ ਡ्रेसेस ਵਗੈਰਾ ਤੇ ਲਗਾ ਸਕਦੇ ਹੋ ਬਹੁਤ ਸਾਰੀ ਮਤਲਬ ਕੁਆंटਿਟੀ ਹੈ ਇਹਨਾਂ ਦੇ ਕੋਲ ਜਿੱਦਾਂ ਦੀ ਵੀ ਤੁਸੀਂ ਲੈਸ ਕਹੋਗੇ ਤਾਂ ਉਦਾਂ ਦੀ ਹੀ ਤੁਹਾਨੂੰ ਇੱਥੇ ਅਵੇਲੇਬਲ ਹੋ ਜਾਣੀ ਹੈ ਬਸ ਤੁਸੀਂ ਇੱਕ ਵਾਰ ਆ ਕੇ ਦੱਸਣਾ ਕਿ ਤੁਹਾਨੂੰ ਕਿਸ ਸੂਟ ਦੇ ਲਈ ਕਿੱਦਾਂ ਦੀ ਲੈਸ ਚਾਹੀਦੀ ਹੈ ਤੁਹਾਨੂੰ ਸਾਰੀ ਅਵੇਲੇਬਲ ਹੋਏਗੀ ਇੱਥੇ ਸੋ ਇਹ ਹੈਗੀ ਹੈ ਇਹਨਾਂ ਦੀ ਮੋਤੀ ਦੀ ਕਲੈਕਸ਼ਨ ਤੇ ਉਸ ਤੋਂ ਬਾਅਦ ਆਪਾਂ ਚੱਲਦੇ ਹਾਂ ਥੋੜੀ ਹੋਰ ਹੈਵੀ ਲੁੱਕ ਵੱਲ ਨੂੰ ਲਓ ਜੀ ਉਸ ਤੋਂ ਬਾਅਦ ਗੋਲ ਮੋਤੀ ਦੇ ਵਿੱਚ ਤੇ ਇੱਕ ਇਹ ਲਾਕਣ ਵਾਲੀ ਹੈ ਜਾਂ ਚਾਲਰ ਵਾਲੀ ਹੈ ਮੇਰੇ ਹਿਸਾਬ ਦੇ ਨਾਲ ਹਨਾ ਵਾਓ ਬਹੁਤ ਸੋਹਣੀ ਹੈ ਚਾਲਰ ਵਾਲੀ ਲੈਸ ਹੈ ਇੱਕ ਇਦਾਂ ਦੀ ਲੁੱਕ ਹੈ ਦੀ ਦੇਖ ਸਕਦੇ ਹੋ ਤੁਸੀਂ ਬਹੁਤ ਸੋਹਣੀ ਲੱਗ ਰਹੀ ਹੈ ਜਿਹੜੀ ਕਿ 240 ਰੁਪਏ ਦੀ 9 ਮੀਟਰ ਪੈਣੀ ਆ ਨੀਅਰ ਅਬਾਊਟ 36 ਰੁਪਏ 26 26 ਰੁਪਏ ਪਰ ਮੀਟਰ ਦੇ حساب ਨਾਲ ਪੈਣੀ ਆ ਬਹੁਤ ਵਧੀਆ ਡੀਲ ਹੈ ਜੀ ਜਲਦੀ ਕਰੋ ਕਿਤੇ ਨਿਕਲ ਨਾ ਜਾਵੇ ਹੱਥੋਂ ਜਲਦੀ ਜਲਦੀ ਆਓ ਤੇ ਆਪਣੀ ਡੀਲ ਹੈ ਜਿਹੜੀ ਉਹ ਫਾਈਨਲ ਕਰੋ ਇਹ ਇਹ ਵੀ ਤੁਹਾਨੂੰ 290 ਰੁਪਏ ਦੀ 9 ਮੀਟਰ ਪੈਣੀ ਆ ਜਿਹੜੀ ਕਿ ਪੈਜੇਗੀ ਤੁਹਾਨੂੰ 32 ਤੋਂ 33 ਰੁਪਏ ਪਰ ਮੀਟਰ ਦੇ ਹਿਸਾਬ ਨਾਲ ਪੈ ਜਾਣੀ ਆ ਬਹੁਤ ਸੋਹਣੀ ਲੈਸ ਆ ਇਹ ਦੇਖ ਸਕਦੇ ਹੋ ਇਹਦਾ ਤੁਸੀਂ ਓਪਨ ਦੇ ਵਿੱਚ ਕਿਉਂਕਿ ਉੱਪਰ ਵੀ ਸਿੰਪਲ ਕਿਨਾਰੀ ਨਹੀਂ ਦਿੱਤੀ ਹੋਈ ਉਸ ਦੇ ਨਾਲ ਵੀ ਮੋਤੀ ਦਾ ਵਰਕ ਕੀਤਾ ਹੋਇਆ ਤੇ ਸੂਟ ਦੇ ਉੱਪਰ ਲੱਗੀ ਬਹੁਤ ਸੋਹਣੀ ਲੱਗਣੀ ਆ ਤੇ ਇਹ ਵਾਲੀ ਤਾਂ ਮੈਨੂੰ ਕਾਫੀ ਦੇਰ ਦੀ ਮੈਨੂੰ ਦੇਖ ਰਹੀ ਸੀ ਨਿਗਾ ਸੀ ਇਹਦੇ ਤੇ ਤੇ ਦੇਖਦੇ ਹਾਂ ਗੁਰਪ੍ਰੀਤ ਨੂੰ ਕਹਿੰਦੇ ਆ ਸੋਚਮਾਨ ਦੇ ਵਿੱਚ ਕੋਈ ਡਿਜ਼ਾਈਨ ਕਰ ਸੂਟ ਡਿਜ਼ਾਈਨ ਬਹੁਤ ਸੋਹਣੀ ਆ ਦੇਖੋ ਫਲਾਵਰ ਦੇ ਵਿੱਚ ਮੋਤੀ ਦਿੱਤਾ ਹੋਇਆ ਜਿਹੜੇ ਕਿ ਸਿਰਫ ਔਰ ਸਿਰਫ 370 ਰੁਪਏ ਦੀ 9 ਮੀਟਰ ਮਤਲਬ 41 ਰੁਪਏ ਪਰ ਮੀਟਰ ਦੇ ਹਿਸਾਬ ਨਾਲ ਤੁਹਾਨੂੰ ਪੈਣੀ ਆ ਬਹੁਤ ਸੋਹਣੀ ਲੱਗਣੀ ਆ ਲੱਗੀ ਹੋਈ ਸੂਟ ਦੇ ਉੱਪਰ ਬਾਕੀ ਹੁ ਮੈਂ ਦੇ ਦਿਆਂ ਹੁਣ ਗੁਰਪ੍ਰੀਤ ਕਿੱਦਾਂ ਦਾ ਸੂਟ ਰੈਡੀ ਕਰਕੇ ਦਿੰਦੀ ਆਪਾਂ ਨੂੰ ਇਹ ਲੈਸ ਲਗਾ ਕੇ ਦਿਖਾਵਾਂਗੇ ਫਿਰ ਤੁਹਾਨੂੰ ਉਸ ਤੋਂ ਬਾਅਦ ਇਹ ਦੇਖ ਸਕਦੇ ਹਾਂ ਜੀ ਅਗਰ ਤੁਸੀਂ ਥੋੜੀ ਹੋਰ ਸਿੰਪਲ ਦੇ ਵਿੱਚ ਲੈਣਾ ਚਾਹੁੰਦੇ ਹੋ ਘੱਟ ਬਜਟ ਹੈ ਤੁਹਾਡੇ ਕਿਸੇ ਕਸਟਮਰ ਦਾ ਤਾਂ ਇਹ 180 ਰੁਪਏ ਦੀ 9 ਮੀਟਰ ਮਤਲਬ 20 ਰੁਪਏ ਪਰ ਮੀਟਰ ਦੇ ਹਿਸਾਬ ਨਾਲ ਪੈ ਜਾਣੀ ਹੈ ਬਹੁਤ ਅੱਛੀ ਡੀਲ ਹੈ ਘੱਟ ਬਜਟ ਦੇ ਵਿੱਚ ਤੁਸੀਂ ਆਪਣੇ ਕਸਟਮਰ ਨੂੰ ਸੂਟ ਰੈਡੀ ਕਰਕੇ ਦੇ ਸਕਦੇ ਹੋ ਸੋ ਅਗਰ ਤੁਸੀਂ ਆਪਣਾ ਵੀ ਸੂਟ ਰੈਡੀ ਕਰਨਾ ਚਾਹੁੰਦੇ ਹੋ ਉਹ ਵੀ ਕਰ ਸਕਦੇ ਹੋ ਅਗਰ ਤੁਹਾਨੂੰ ਸਿੰਗਲ ਕਲਰ ਦੇ ਵਿੱਚ ਚਾਹੀਦੀ ਹੈ ਮਤਲਬ ਸਿੰਗਲ ਕਲਰ ਚਾਹੀਦਾ ਤਾਂ ਉਹ ਵੀ ਅਵੇਲੇਬਲ ਨੇ ਇਹਨਾਂ ਕੋਲ ਤੁਸੀਂ ਸਿੰਗਲ ਕਲਰ ਦੇ ਵਿੱਚ ਵੀ ਆਪਣਾ ਲੈ ਸਕਦੇ ਹੋ ਜਿੱਦਾਂ ਇਹ ਪੀਚ ਕਲਰ ਹੈ ਤਾਂ ਉਹਦੇ ਵਿੱਚ ਵੀ ਲੈ ਸਕਦੇ ਹੋ ਵਾਈਟ ਕਲਰ ਦੇ ਜਿਹੜਾ ਕਿ 390 ਰੁਪਏ ਦਾ 9 ਮੀਟਰ ਪੈਣਾ ਹੈ ਵਾਈਟ ਦੇ ਵਿੱਚ ਬਹੁਤ ਵਧੀਆ ਡੀਲਿੰਗ ਹੈ ਮਤਲਬ ਇੰਨੀ ਤਾਂ ਵੀਡੀਓ ਦੇ ਵਿੱਚ ਦਿਖਾ ਨਹੀਂ ਹੁੰਦੀ ਜਿਹੜਾ 390 ਰੁਪਏ ਦੀ 9 ਮੀਟਰ ਹੈ ਵਾਈਟ ਵਾਲੀ ਇਹ ਤੁਹਾਨੂੰ ਨੀਅਰ ਅਬਾਊਟ 43 ਤੋਂ 44 ਰੁਪਏ ਪਰ ਮੀਟਰ ਦੇ ਹਿਸਾਬ ਨਾਲ ਪੈਣੀ ਹੈ ਬਹੁਤ ਸੋਹਣੀ ਲੱਗ ਰਹੀ ਹੈ ਸੂਟ ਦੇ ਉੱਪਰ ਲੱਗੀ ਹੋਈ ਔਰ ਉਸ ਤੋਂ ਬਾਅਦ ਇਹ ਸਿਲਵਰ ਆ ਜਾਂਦਾ ਵਾਈਟ ਤੋਂ ਬਾਅਦ 170 ਰੁਪਏ ਦੀ 9 ਮੀਟਰ ਪੈਣੀ ਹੈ ਤੁਹਾਨੂੰ ਜਿਹੜੀ ਕਿ ਪਰ ਮੀਟਰ ਦੇ ਹਿਸਾਬ ਨਾਲ ਗੱਲ ਕਰੀਏ ਤਾਂ ਨੀਅਰ ਅਬਾਊਟ 18 18.5 ਰੁਪਏ ਪਰ ਮੀਟਰ ਦੇ ਹਿਸਾਬ ਨਾਲ ਪੈਣੀ ਹੈ ਸੋ ਚਲੋ ਜੀ ਉਸ ਤੋਂ ਬਾਅਦ ਅੱਗੇ ਨੂੰ ਆਪਾਂ ਵੱਧਦੇ ਜਾਂਦੇ ਹਾਂ ਹੋਰ ਤੁਹਾਨੂੰ ਦਿਖਾਉਨੇ ਆ ਮੋਤੀ ਵਾਲੀ ਲੈਸ ਔਰ ਇਹ ਆ ਗਈ ਬਾਈਟ ਦੇ ਵਿੱਚ ਹੀ 290 ਰੁਪਏ ਦੀ 9 ਮੀਟਰ ਜਿਹੜੀ ਕਿ ਤੁਹਾਨੂੰ ਪੈਣੀ ਆ ਨੀਅਰ ਅਬਾਊਟ ਪਰ ਮੀਟਰ ਦੇ ਹਿਸਾਬ ਨਾਲ ਗੱਲ ਕਰੀਏ ਤਾਂ 32 ਤੋਂ 33 ਰੁਪਏ ਦੇ ਪਰ ਮੀਟਰ ਦੇ ਹਿਸਾਬ ਨਾਲ ਤੁਹਾਨੂੰ ਪੈ ਜਾਣੀ ਆ 290 ਰੁਪਏ ਦੀ 9 ਮੀਟਰ ਤੇ ਦੇਖ ਸਕਦੇ ਹੋ ਕਿੰਨੀ ਫਿਨਿਸ਼ਿੰਗ ਆ ਲੈਸ ਦੇ ਉੱਪਰ ਇੱਕ ਵਾਰ ਜਰੂਰ ਵਿਜ਼ਿਟ ਕਰੋ ਜਾਂ WhatsApp ਦੇ ਉੱਪਰ ਇਹ ਪਿਕ ਵੀ ਮੰਗਵਾ ਸਕਦੇ ਹੋ ਤੁਸੀਂ ਆਪਣੇ ਬੁਟੀਕ ਲਈ ਅਗਰ ਲੈਣਾ ਚਾਹੁੰਦੇ ਹੋ ਜਾਂ ਆਪਣੇ ਲਈ ਲੈਣਾ ਚਾਹੁੰਦੇ ਹੋ ਤੇ ਇਹਨਾਂ ਦਾ ਬਜਟ ਕੋਈ ਨਹੀਂ ਰੱਖਿਆ ਹੈ ਕਿ ਤੁਸੀਂ 1000 ਰੁਪਏ ਦੀ ਹੀ ਆਰਡਰ ਕਰਨੀ ਹੈ ਜਾਂ 2000 ਦੀ ਜਿੰਨੇ ਦੀ ਤੁਸੀਂ ਚਾਹੋ ਓਨੇ ਦੀ ਲੈਸ ਖਰੀਦ ਕੇ ਆਪਣਾ ਜਿਹੜਾ business ਹੈ ਉਹ ਸਟਾਰਟ ਕਰ ਸਕਦੇ ਹੋ ਲੈਸ ਸੇਲ ਦਾ ਜਾਂ ਫਿਰ ਆਪਣੇ ਕਸਟਮਰ ਨੂੰ ਸੂਟਾਂ ਦੇ ਉੱਪਰ ਲਗਾ ਕੇ ਦੇ ਸਕਦੇ ਹੋ ਬਾਕੀ ਤੁਹਾਨੂੰ ਵੀਡੀਓ ਦੇ ਐਂਡ ਤੇ ਵੀ ਸਾਰੀਆਂ ਦੱਸਾਂਗੇ ਜੋ-ਜੋ ਇੱਥੋਂ ਤੁਹਾਨੂੰ ਫੈਸਿਲਿਟੀਆਂ ਮਿਲਣੀਆਂ ਨੇ ਸਾਰੀ ਵੀਡੀਓ ਨੂੰ ਜਰੂਰ ਦੇਖਿਓ ਸੋ ਮੋਤੀ ਵਰਕ ਦੇ ਵਿੱਚ ਜੀ ਤੁਸੀਂ ਲਟਕਣ ਵਾਲੀ ਵੀ ਲੈ ਸਕਦੇ ਹੋ ਔਰ ਚਾਲਰ ਵਾਲੀ ਵੀ ਲੈ ਸਕਦੇ ਹੋ ਇਹ ਤੁਹਾਨੂੰ ਮੋਤੀ ਵਰਕ ਦੇ ਵਿੱਚ ਦਿਖਾ ਦਿੱਤੀ ਆਪਾਂ ਸਾਰੀ ਤੇ ਬਹੁਤ ਸੋਹਣੀ ਸੋਹਣੀ ਲੈਸ ਆ ਇਹ ਨਾਲ ਕੀ ਵਰਕ ਹੈ ਔਰ ਉਸ ਤੋਂ ਬਾਅਦ ਜਿਹੜੀ ਅੱਜ ਮੈਂ ਨਵੀਂ ਜੀ ਚੀਜ਼ ਦੇਖੀ ਐ ਇੱਕ ਇਹ ਹੈਗੀ ਆ ਕੋਇਨ ਵਰਕ ਮਤਲਬ ਪੰਜਾਬੀ ਦੇ ਵਿੱਚ ਕਹਿੰਦੇ ਆ ਇਹਨੂੰ ਸਿੱਕਾ ਵਰਕ ਬੋਲਦੇ ਆ ਤੇ ਛਣਕਦੀ ਹੀ ਬਹੁਤ ਸੋਹਣੀ ਲੱਗਦੀ ਐ ਜਿਹੜੀ ਕਿ 220 ਰੁਪਏ ਦੀ 9 ਮੀਟਰ ਪੈਣੀ ਐ ਨੀਅਰ ਅਬਾਊਟ ਸਿਰਫ ਸਿਰਫ 24 ਤੋਂ 25 ਰੁਪਏ ਪਰ ਮੀਟਰ ਦੇ ਹਿਸਾਬ ਨਾਲ ਤੁਹਾਨੂੰ ਪੈਣੀ ਐ ਮੈਨੂੰ ਤਾਂ ਬਹੁਤ ਸੋਹਣੀ ਲੱਗੀ ਸੋ ਕਿੰਨੀਆਂ ਲੈਸਾਂ ਅੱਜ ਲੈ ਕੇ ਜਾਣੀਆਂ ਨੇ ਗੁਰਪ੍ਰੀਤ ਬੱਸ ਇੱਕ ਪਾਸੇ ਕਰੀ ਚੱਲ ਤੂੰ ਔਰ ਇਹ ਦੋ ਤਰ੍ਹਾਂ ਦੀ ਐ ਇਦੇ ਵਿੱਚ ਸਿੱਕੇ ਨੇ ਜਿਹੜੇ ਉਹ ਨੇੜੇ-ਨੇੜੇ ਲੱਗੇ ਹੋਏ ਨੇ ਤਾਂ ਕਰਕੇ 220 ਰੁਪਏ ਦੀ 9 ਮੀਟਰ ਹੈ ਔਰ ਇਹਦੇ ਵਿੱਚ ਥੋੜੇ ਜਿਹਾ ਵਿੱਥ ਤੇ ਲਗਾਏ ਹੋਇਆ ਜਿਹੜੇ ਕਿ 160 ਰੁਪਏ ਦੀ 9 ਮੀਟਰ ਹੈ ਜਿਹੜੇ ਕਿ ਤੁਹਾਨੂੰ ਨੀਅਰਬਾਟ ਟੂ 17 ਤੋਂ 17.5 ਪਰ ਮੀਟਰ ਦੇ ਹਿਸਾਬ ਨਾਲ ਪੈ ਜਾਣੀਆਂ ਕਲਰ ਦੀ ਗੱਲ ਕਰੀਏ ਤਾਂ ਤੁਹਾਨੂੰ 골ਡਨ ਵੀ ਮਿਲ ਜਾਏਗਾ ਔਰ ਸਿਲਵਰ ਕਲਰ ਵੀ ਇਸ ਦੇ ਵਿੱਚ ਮਿਲ ਜਾਏਗਾ ਜਿਹੜਾ ਬਲੈਕ ਸ਼ਿਮਰ ਦਾ ਸੂਟ ਲਗਾ ਕੇ ਲੈ ਕੇ ਜਿਹੜਾ ਮੈਨੂੰ ਹੁਣੇ ਗੁਰਪ੍ਰੀਤ ਨੇ ਇੱਕ ਆਈਡੀਆ ਦਿੱਤਾ ਸੀਗਾ ਤੇ ਉਹਦੇ ਉੱਪਰ ਤੁਸੀਂ ਲਗਾ ਕੇ ਦੇਖਣਾ ਤੇ ਬਹੁਤ ਸੋਹਣਾ ਸੂਟ ਰੈਡੀ ਹੋਣਾ ਸਿਲਵਰ ਕਲਰ ਦੀ ਲ ਦੰਨ ਉਸ ਤੋਂ ਬਾਅਦ ਮੋਤੀ ਦੇ ਵਿੱਚ ਥੋੜੀ ਜਿਹੀ ਹੋਰ ਹੈਵੀ ਇਹਨਾਂ ਨੇ ਆਪਾਂ ਨੂੰ ਦਿਖਾਈ ਹੈ 450 ਰੁਪਏ ਦੀ ਸਿਰਫ ਔਰ ਸਿਰਫ 9 ਮੀਟਰ ਜਿਹੜੀ ਕਿ 50 ਰੁਪਏ ਪਰ ਮੀਟਰ ਦੇ ਹਿਸਾਬ ਨਾਲ ਪੈਣੀ ਹੈ ਤੇ ਚੱਕਣ ਦੇ ਵਿੱਚ ਹੀ ਬਹੁਤ ਹੈਵੀ ਆ ਬਾਕੀ ਇਹ ਆ ਗਈ ਸਿੱਕਾ ਤੇ ਕਾਡੀ ਸਿੱਕਾ ਤੇ ਕਾਡੀ ਦਾ ਮਿਕਸਚਰ ਆ ਗਿਆ 450 ਰੁਪਏ ਦੀ 9 ਮੀਟਰ ਨੀਅਰ ਅਬਾਊਟ 50 ਰੁਪਏ ਪਰ ਮੀਟਰ ਦੇ ਹਿਸਾਬ ਨਾਲ ਤੁਹਾਨੂੰ ਪੈਣੀ ਆ ਮੈਨੂੰ ਤਾਂ ਸਿੱਕਾ ਸ਼ੰਕਰੀ ਬਹੁਤ ਸੋਹਣਾ ਲੱਗਦਾ ਗੁਰਪ੍ਰੀਤ ਸਿੱਕਾ ਤੁਸੀਂ ਤਾਂ ਆਪਾਂ ਨੂੰ ਕੱਢੇ ਲੈ ਯਾਰ ਪਾ ਆਪਣੀਆਂ ਲੈਸਾਂ ਦੇ ਵਿੱਚ ਤੇ ਆਪਾਂ ਲਗਾਉਨੇ ਆ ਫਿਰ ਕਾਸ ਨੂੰ ਲਗਾਉਣੀ ਹੈ ਇਹ ਜੇ ਸਿੱਪੀ ਦੇ ਵਿੱਚ ਆ ਗਈ 250 ਦੀ 9 ਮੀਟਰ ਬਹੁਤ ਸੋਹਣਾ ਵਰਕ ਹੋਏਗਾ ਹੋਇਆ ਹੋਇਆ ਇਸ ਦੇ ਉੱਪਰ ਜਿਹੜੀ ਕਿ ਨੀਅਰ ਵਾਰ 27 ਤੋਂ 28 ਰੁਪਏ ਮੀਟਰ ਦੇ ਹਿਸਾਬ ਨਾਲ ਪੈਣੀ ਹੈ ਔਰ ਕੱਲੀ ਕੋਡੀ ਵੀ ਤੁਸੀਂ ਲੈ ਸਕਦੇ ਹੋ ਵਾਓ 450 ਦੀ 9 ਮੀਟਰ ਇੱਕ ਲੱਗ ਜੀ ਮਤਲਬ ਬੱਚਿਆਂ ਲਈ ਡਰੈਸ ਰੈਡੀ ਕਰਨੀ ਆਪਣੇ ਲਈ ਡਰੈਸ ਰੈਡੀ ਕਰਨੀ ਬੱਚਿਆਂ ਦੇ ਸਕੂਲਾਂ ਦੇ ਫੰਕਸ਼ਨ ਤੁਹਾਨੂੰ ਪਤਾ ਹੀ ਹੈ ਕਿੰਨੇ ਜ਼ਿਆਦਾ ਹੁੰਦੇ ਰਹਿੰਦੇ ਆ 450 ਰੁਪਏ ਦੀ 9 ਮੀਟਰ ਨੀਅਰ ਅਬਾਊਟ 50 ਤੇ ਪਰ ਮੀਟਰ ਦੇ ਸਾਹਮਣੇ ਤੁਹਾਨੂੰ ਪੈ ਜਾਣੀ ਹੈ ਤੇ ਇਹ ਆ ਗਿਆ ਜੀ ਸ਼ੰਖ ਸ਼ੰਖ ਬੋਲ ਦਿੰਦੇ ਆ ਨਾ ਇਹਨੂੰ ਕੁਛ ਇਦਾਂ ਦਾ ਹੀ ਬੋਲਦੇ ਹੁੰਦੇ ਆ ਆਪਾਂ ਰੇਤੇ ਦੇ ਵਿੱਚ ਕਾਫੀ ਇਕੱਠੀਆਂ ਕਰਦੇ ਹੁੰਦੇ ਸੀ ਅੱਗਿਆ ਸੀ ਘੇੜਦੇ ਹੋਏ ਤੇ ਇਹ ਵੀ ਦੇਖ ਸਕਦੇ ਆ ਕਿੰਨੀ ਸੋਹਣੀ ਆ ਤੇ ਉਸ ਦੇ ਵਿੱਚ ਇੱਕ ਲੱਗਿਆ ਹੋਇਆ ਮੋਤੀ ਜਿਹੜੀ ਕਿ ਉਹ ਹੀ ਤੁਹਾਨੂੰ 50 ਰੁਪਏ ਪਰ ਮੀਟਰ ਮਤਲਬ 450 ਦੀ 9 ਮੀਟਰ ਪੈ ਜਾਣੀ ਹੈ ਇਹ ਲੈਸ ਬਹੁਤ ਸੋਹਣੀ ਤੇ ਬਹੁਤ ਜ਼ਿਆਦਾ ਕੁਆਲਿਟੀ ਆ ਮੈਂ ਕਿੰਨੇ ਕੁ ਦਿਖਾਵਾਂ ਵੀਡੀਓ ਦੇ ਵਿੱਚ ਓਨੀ ਥੋੜੀ ਆ ਸੋ ਇਹ ਵੀ ਕਾਢੀ ਆ ਗਈ ਛੋਟੀ ਕਾਢੀ ਆ ਗਈ 220 ਰੁਪਏ ਦੀ 9 ਮੀਟਰ ਜਿਹੜੀ ਕਿ ਉਸ ਤੋਂ ਹਾਫ ਰੇਟ ਦੇ ਵਿੱਚ ਪੈ ਰਹੀ ਆ ਮਤਲਬ ਤੁਹਾਨੂੰ ਸਿਰਫ 25 ਰੁਪਏ ਮੀਟਰ ਦੇ ਨਾਲ ਪੈ ਰਹੀ ਆ ਔਰ ਇਸ ਦੇ ਵਿੱਚ ਮਲਟੀ ਵੀ ਲੈ ਸਕਦੇ ਹੋ ਲਾਈਟ ਡਾਰਕ ਜਿੱਦਾਂ ਦੀ ਮਰਜ਼ੀ ਤੁਸੀਂ ਲੈ ਸਕਦੇ ਹੋ ਕਲਰ ਤੁਸੀਂ ਇਹਨਾਂ ਦੇ 3 ਨੇ ਚੈੱਕ ਕਰ ਸਕਦੇ ਹੋ ਬਹੁਤ ਸੋਹਣੇ ਕਲਰ ਨੇ ਜਿੰਦਾ ਦਾ ਮਰਜੀ ਲੈ ਸਕਦੇ ਹੋ ਇਹ ਕੈਪਸੂਲ ਕੈਪਸੂਲ ਲੈਸ ਆ ਗਈ ਜਿਹੜੇ ਕਿ 295 ਦੀ 9 ਮੀਟਰ ਹੈ ਮੈਨੂੰ ਨਹੀਂ ਪਤਾ ਇਹਨੂੰ ਕੀ ਬੋਲਦੇ ਆ ਬਟ ਮੈਂ ਹੁਣੇ ਹੁਣੇ ਨਾਮ ਦਿੱਤਾ ਇਹਨੂੰ ਕੈਪਸੂਲ ਦਾ ਸੋ ਜਿਹੜੀ ਕਿ 32 ਰੁਪਏ 32 ਤੋਂ 33 ਰੁਪਏ ਪਰ ਮੀਟਰ ਦੇ ਹਿਸਾਬ ਨਾਲ ਤੁਹਾਨੂੰ ਪੈ ਪੈ ਜਾਣੀ ਹੈ ਕਲਰ ਤੁਸੀਂ ਇਹਦੇ ਦੇਖ ਸਕਦੇ ਹੋ ਆਫ ਵਾਈਟ ਆ ਗਿਆ 골ਡਨ ਦੇ ਉੱਪਰ ਇਹ ਆਪਾਂ ਅਗਰ ਆਫ ਵਾਈਟ ਸਿਲਵਰ ਦੇ ਉੱਪਰ ਲੈਣਾ ਹੋਵੇ ਉਹ ਵੀ ਮਿਲ ਜਾਏਗਾ ਨਾ ਅਗਰ ਤੁਸੀਂ ਇਹ ਚੀਜ਼ ਸਿਲਵਰ ਲੈਣੀ ਚਾਹੁੰਦੇ ਆ ਤਾਂ ਉਹਦੇ ਉੱਪਰ ਵੀ ਮਿਲ ਜਾਏਗਾ ਤੁਹਾਨੂੰ ਸੋ ਤੁਸੀਂ ਦੇਖ ਸਕਦੇ ਹੋ ਜੀ ਮਲਟੀ ਦੇ ਵਿੱਚ ਵੀ ਉਸ ਤੋਂ ਬਾਅਦ ਆਪਾਂ ਥੋੜੀ ਹੋਰ ਹੈਵੀ ਲੈਸਾਂ ਤੇ ਆਉਨੇ ਆ ਤੇ ਇਹਨਾਂ ਦੀ ਸ਼ਾਈਨਿੰਗ ਬਹੁਤ ਜ਼ਿਆਦਾ ਆ ਸ਼ਾਇਦ ਹਜੇ ਵੀਡੀਓ ਦੇ ਵਿੱਚ ਤੁਹਾਨੂੰ ਘੱਟ ਦਿਖਦੀ ਹੋਵੇ ਬਟ ਬਹੁਤ ਸੋਹਣਾ ਕੰਮ ਹੋਇਆ 360 ਰੁਪਏ ਦੀ 9 ਮੀਟਰ ਜਿਹੜੀ ਕਿ 40 ਰੁਪਏ ਦੀ ਤੁਹਾਨੂੰ ਪੈਣੀ ਆ ਇਹ ਪਰ ਮੀਟਰ ਦੇ ਹਿਸਾਬ ਨਾਲ ਤੇ ਸੂਟ ਤੇ ਲੱਗੀ ਹੋਈ ਕੀ ਬਾਤ ਆ ਬਹੁਤ ਸੋਹਣੀ ਲੱਗਣੀ ਆ ਅਗਰ ਤੁਸੀਂ ਕਿਸੇ ਵੀ ਸੂਟ ਤੇ ਇਹਨੂੰ ਲਗਾਉਨੇ ਹੋ ਜਿਹੜੀ ਕਿ 40 ਰੁਪਏ ਮੀਟਰ ਦੇ ਹਿਸਾਬ ਨਾਲ ਤੁਹਾਨੂੰ ਪੈਣੀ ਆ 9 ਮੀਟਰ ਦਾ ਇਹ ਹਾਂ ਇਹ ਇਹਦੇ ਕਲਰ ਦੀ ਗੱਲ ਕਰੀਏ ਤਾਂ ਤੁਹਾਨੂੰ ਲੱਗ-ਲੱਗ ਮਿਲ ਜਾਣੇ ਆ ਕਲਰ ਕਾਫੀ ਸਾਰੇ ਨੇ ਬਸ ਤੁਸੀਂ ਇੱਕ ਵਾਰ ਵਿਜ਼ਿਟ ਕਰੋ ਤੇ ਕਲਰ ਤਾਂ ਤੁਹਾਨੂੰ ਅਨਲਿਮਟਿਡ ਮਿਲਣੇ ਆ ਗੁਰਪ੍ਰੀਤ ਕਹਿੰਦੀ ਉਹ ਕੈਪਸੂਲ ਸੀ ਤੇ ਆ ਗਈ ਗੋਲੀ ਸੋ 290 ਰੁਪਏ ਦਾ 9 ਮੀਟਰ ਦਾ ਰੋਲ ਰਹੇਗਾ ਇਹ ਵਾਲਾ ਜਿਹੜਾ ਕਿ ਨੀਅਰ ਅਬਾਊਟ 32 ਤੋਂ 33 ਰੁਪਏ ਪਰ ਮੀਟਰ ਦੇ ਹਿਸਾਬ ਨਾਲ ਤੁਹਾਨੂੰ ਇਹ ਪੈ ਜਾਣਾ ਆ ਤੇ ਇਸ ਦੇ ਵਿੱਚ ਵੀ ਕਲਰ ਦੀ ਗੱਲ ਕਰੀਏ ਤਾਂ ਤੁਸੀਂ 골ਡਨ ਸਿਲਵਰ ਜੋ ਮਰਜ਼ੀ ਲੈ ਸਕਦੇ ਹੋ ਔਰ ਇਸ ਦੇ ਵਿੱਚ ਮਲਟੀ ਕਲਰ ਦੀ ਕਿਚ ਝਲਕ ਪੈ ਰਹੀ ਆ ਸੂਟ ਤੇ ਲਗਾਉਗੇ ਤਾਂ ਬਹੁਤ ਸੋਹਣਾ ਲੱਗੇਗਾ ਲਓ ਜੀ ਉਸ ਤੋਂ ਬਾਅਦ ਚੈੱਕ ਕਰੋ ਜੀ ਨਲਕੀ ਦੇ ਵਿੱਚ ਬਹੁਤ ਸੋਹਣੀ ਲੈਸ ਆ ਤੇ ਸੂਟ ਦੇ ਉੱਪਰ ਦੁਪੱਟੇ ਦੇ ਉੱਪਰ ਲਗਾ ਸਕਦੇ ਹਾਂ ਤੇ ਇੱਕ ਅਲੱਗ ਤਰ੍ਹਾਂ ਦੀ ਲੁੱਕ ਦੇ ਸਕਦੇ ਹਾਂ ਆਪਣੇ ਸੂਟ ਤੇ ਦੁਪੱਟੇ ਨੂੰ ਜਿਹੜੀ ਕਿ ਤੁਹਾਨੂੰ ਪੈਣੀ ਆ 280 ਰੁਪਏ ਦੀ 9 ਮੀਟਰ ਮਤਲਬ ਨੀਅਰ ਅਬਾਊਟ 31 ਤੋਂ 32 ਰੁਪਏ ਦੇ ਹਿਸਾਬ ਨਾਲ ਪਰ ਮੀਟਰ ਦੇ ਹਿਸਾਬ ਨਾਲ ਤੁਹਾਨੂੰ ਇਹ ਪੈ ਜਾਣੀ ਆ ਬਹੁਤ ਸੋਹਣੀ ਲੈਸ ਆ ਤੇ ਇਹਦੇ ਵਿੱਚ ਵੀ ਤੁਸੀਂ ਕਲਰ ਦੀ ਗੱਲ ਕਰੀਏ ਤਾਂ ਅਲੱਗ-ਅਲੱਗ ਲੈ ਸਕਦੇ ਹੋ সিলਵਰ ਕਲਰ ਵੀ ਤੁਹਾਨੂੰ ਮਿਲ ਜੇਗਾ ਇਸ ਦੇ ਵਿੱਚ ਔਰ 골ਡਨ ਦੇ نیچے ਵਾਈਟ ਮੋਤੀ ਜਾਂ ਫਿਰ ਜਿੱਦਾਂ ਦਾ ਵੀ ਮਰਜ਼ੀ ਤੁਸੀਂ ਲੈ ਸਕਦੇ ਹੋ ਇਹਨਾਂ ਕੋਲ ਆਪਣਾ ਆਰਡਰ ਦੇ ਸਕਦੇ ਹੋ ਮੋਤੀ ਦੇ ਵਿੱਚ ਕ੍ਰਿਸਟਲ ਆਗੇ ਪਲਾਸਟਿਕ ਦੇ ਹੋਣਗੇ ਇਹ ਵਾਲੇ ਤੇ ਇਸ ਤੋਂ ਹੈਵੀ ਲੁੱਕ ਦੇ ਵਿੱਚ ਵੀ ਤਾਂ ਆਪਾਂ ਤੁਹਾਨੂੰ ਦਿਖਾਵਾਂਗੇ ਉਸ ਤੋਂ ਬਾਅਦ ਇਹ ਵਾਲੀ ਲੈਸ ਦੇਖ ਸਕਦੇ ਹੋ ਚਮਕ ਦੇਖ ਸਕਦੇ ਹੋ ਲੈਸ ਵੀ ਕਿੰਨੀ ਸੋਹਣੀ ਆ ਤੇ ਪਲਾਸਟਿਕ ਦੇ ਵਿੱਚ ਆਗੇ ਡਾਇਮੰਡ ਜਿਹੜੇ ਕਿ 310 ਰੁਪਏ ਦੀ 9 ਮੀਟਰ ਪੈਣੀ ਆ ਨੀਅਰ ਅਬਾਊਟ ਮੀਟਰ ਦੀ ਗੱਲ ਕਰੀਏ ਤਾਂ 34 ਤੋਂ 35 ਰੁਪਏ ਪਰ ਮੀਟਰ ਦੇ ਹਿਸਾਬ ਨਾਲ ਤੁਹਾਨੂੰ ਇਹ ਬੈਠ ਰਹੀ ਆ ਕੰਡਰ ਇਸ ਦੀ ਗੱਲ ਕਰੀਏ ਤਾਂ ਇਸ ਦੇ ਵਿੱਚ ਤੁਹਾਨੂੰ ਅਲੱਗ-ਅਲੱਗ ਮਿਲ ਜਾਣਗੇ ਸੋ ਤੁਸੀਂ ਦੇਖ ਸਕਦੇ ਹੋ ਆ ਕੇ ਜਾਂ ਫਿਰ WhatsApp ਤੇ ਪਿਕ ਵਗੈਰਾ ਮੰਗਾ ਸਕਦੇ ਹੋ ਵਾਈਟ ਕਲਰ ਮਿਲ ਜੇਗਾ 골ਡਨ ਮਿਲ ਜੇਗਾ ਮੀਟਰ ਦੀ ਗੱਲ ਕਰੀਏ ਤਾਂ ਤੁਹਾਨੂੰ ਅਲੱਗ-ਅਲੱਗ ਤਰ੍ਹਾਂ ਦੇ ਮੀਟਰਾਂ ਦੇ ਰੂਲ ਮਿਲ ਜਾਣਗੇ ਇਸ ਦੇ ਵਿੱਚ ਉਸ ਤੋਂ ਬਾਅਦ ਥੋੜੀ ਹੋਰ ਹੈਵੀ ਦੇ ਵਿੱਚ ਆ ਗਈਆਂ ਇਹ ਬਾਣੀਆਂ ਲੈਸਾਂ ਤੇ ਕਿੰਨੀਆਂ ਸੋਹਣੀਆਂ ਲੱਗਦੀਆਂ ਨੇ ਤੇ ਬਿਲਕੁਲ ਲਾਈਟ weight ਜੀ ਲੱਗ ਰਹੀ ਐ ਅਗਰ ਆਪਾਂ ਦੁਪੱਟੇ ਵਗੈਰਾ ਤੇ ਵੀ ਲਗਾਉਣੇ ਆ ਜਿਹੜੀ ਕਿ 650 ਦੀ 9 ਮੀਟਰ ਪੈਣੀ ਆ ਤੇ ਮੀਟਰ ਦੀ ਗੱਲ ਕਰੀਏ ਤਾਂ ਇਹ ਨੀਅਰ ਅਬਾਊਟ 72 ਤੋਂ 73 ਰੁਪਏ ਪਰ ਮੀਟਰ ਦੇ ਹਿਸਾਬ ਨਾਲ ਤੁਹਾਨੂੰ ਪੈ ਜਾਣੀ ਆ ਤੇ ਬਹੁਤ ਸੋਹਣੀ ਲੁੱਕ ਦੇਣ ਵਾਲੀ ਆ ਤੁਹਾਡੇ ਸੂਟ ਤੇ ਦੁਪੱਟੇ ਨੂੰ ਇੱਕ ਵਾਰ ਟ੍ਰਾਈ ਜ਼ਰੂਰ ਕਰੋ ਔਰ ਇਹ ਵੀ ਦੇਖ ਸਕਦੇ ਹੋ ਤੁਸੀਂ ਮੋਤੀ ਦੇ ਵਿੱਚ ਹੀ ਨਾਲਕੀ ਦੇ ਨਾਲ ਇੱਕ ਜਾਲ ਦੀ ਤਰ੍ਹਾਂ ਬਣਾ ਕੇ 290 ਰੁਪਏ ਦੀ 9 ਮੀਟਰ ਜਿਹੜੀ ਕਿ ਪੈਂਦੀ ਆ ਤੁਹਾਨੂੰ 32 ਤੋਂ 33 ਰੁਪਏ ਪਰ ਮੀਟਰ ਦੇ ਹਿਸਾਬ ਦੇ ਨਾਲ ਲਓ ਜੀ ਉਸ ਤੋਂ ਬਾਅਦ ਫੇਰ ਆਜੋ ਅਗਲੀਆਂ ਹੋਰ ਲੈਸਾਂ ਦੇ ਵੱਲ ਤੇ 150 ਰੁਪਏ ਦੀ 9 ਮੀਟਰ ਜਿਹੜੀ ਕਿ ਪੈਣੀ ਆ ਤੁਹਾਨੂੰ 16 ਰੁਪਏ ਦੀ ਪਰ ਮੀਟਰ 16 ਤੋਂ 17 ਰੁਪਏ ਦੀ ਪਰ ਮੀਟਰ ਤੇ ਇਹਦੇ ਵਿੱਚ ਡਿਜ਼ਾਈਨ ਤੁਹਾਨੂੰ ਅਲੱਗ-ਅਲੱਗ ਮਿਲ ਜਾਣਗੇ ਮਲਟੀ ਦੇ ਵਿੱਚ ਵੀ ਮਿਲ ਜੇਗਾ ਮੈਂ ਫੇਰ ਤੋਂ ਰਿਪੀਟ ਕਰ ਰਹੀ ਹਾਂ ਕਿ ਤੁਸੀਂ WhatsApp ਦੇ ਉੱਪਰ ਇਹਨਾਂ ਨਾਲ ਕੰਟੈਕਟ ਕਰ ਸਕਦੇ ਹੋ ਪਿਕ ਵਗੈਰਾ ਮੰਗਾ ਸਕਦੇ ਹੋ ਜਿੱਦਾਂ ਦੀ ਵੀ ਲੈਸ ਤੁਹਾਨੂੰ ਚਾਹੀਦੀ ਹੈ ਤੁਸੀਂ ਆਪਣੀ ਪਿਕ ਪੇਸ ਸਕਦੇ ਹੋ ਇਹ ਤੁਹਾਨੂੰ ਉਦਾਂ ਦੀ ਹੀ ਲੈਸ ਹੈ ਜਿਹੜੀ ਉਹ ਪ੍ਰੋਵਾਈਡ ਕਰ ਦੇਣਗੇ ਸੋ ਦੇਖ ਸਕਦੇ ਹੋ ਅਲੱਗ-ਅਲੱਗ ਕਲਰ ਆ ਜਾਣਗੇ ਅਲੱਗ-ਅਲੱਗ ਤਰ੍ਹਾਂ ਦੀ ਟੋਨ ਆ ਜਾਏਗੀ ਜਿਹੜੀ ਕਿ 150 ਰੁਪਏ ਦੀ 9 ਮੀਟਰ ਪੈਣੀ ਆ ਇਹ ਦੇਖੋ ਕਿੰਨੀ ਸਿੰਪਲ ਸੋਬਰ ਜੀ ਆ ਅਗਰ ਤੁਸੀਂ ਕਿਸੇ ਬੱਚੇ ਦਾ ਜਾਂ ਸੂਟ ਰੈਡੀ ਤਾ ਉਸ ਦੇ ਉੱਪਰ ਬਹੁਤ ਸੋਹਣੀ ਲੱਗਣੀ ਹੈ ਇਹ ਪੰਜਾਬੀ ਸੂਟ ਰੈਡੀ ਕਰ ਸਕਦੇ ਹੋ ਇਹ ਵਾਲੀ ਦੇਖ ਸਕਦੇ ਹੋ ਇਹ ਆਪਾਂ ਲਈ ਸੀ ਨਾ ਸੋ ਇਹ ਆਸੀ ਲਈ ਸੀ ਮੇਰੇ ਖਿਆਲ ਵਿੱਚ 300 ਦੀ ਸੀਗੀ 9 ਮੀਟਰ ਹਨਾ ਨੀਅਰ ਵਾਊਚਰ ਇੰਨਾ ਕੇ ਪ੍ਰਾਈਸ ਆ ਇਸ ਦਾ 250 ਜਾਂ 300 ਹਾਂ 250 ਹੈ 9 ਮੀਟਰ ਜਿਹੜੀ ਕਿ ਤੁਹਾਨੂੰ ਪਹਿਣੀ ਹੈ ਇਹ ਮੀਟਰ ਦੇ ਹਿਸਾਬ ਨਾਲ ਗੱਲ ਕਰੀਏ ਤਾਂ ਪਹਿ ਜਾਣੀ ਤੁਹਾਨੂੰ 27 ਤੋਂ 28 ਰੁਪਏ ਪਰ ਮੀਟਰ ਹਿਸਾਬ ਨਾਲ ਪਹਿ ਜਾਣੀ ਆ 250 ਰੁਪਏ ਦੀ 9 ਮੀਟਰ ਜਿਹੜੀ ਕਿ ਆਪਾਂ ਲਗਾ ਰਹੇ ਹਾਂ ਹੁਣ ਮੈਰिज ਲਈ ਕੁਝ ਰੈਡੀ ਕਰ ਰਹੇ ਆ ਆਪਾਂ ਡਰੈਸ ਤੇ ਉਹਦੇ ਉੱਪਰ ਲੱਗੀ ਦੇਖ ਸਕਦੇ ਹੋ ਤੁਸੀਂ ਸਾਡੇ ਤੇ ਉਸ ਤੋਂ ਬਾਅਦ ਇਹ 230 ਰੁਪਏ ਦੀ 9 ਮੀਟਰ ਮਿਰਰ ਦਾ ਵਰਕ ਆ ਗਿਆ ਕਿਉਂਕਿ ਇਸ ਦੇ ਵਿੱਚ 230 ਰੁਪਏ ਦੀ 9 ਮੀਟਰ ਔਰ ਇਹ ਪਹਿ ਜਾਣੀ ਹੈ ਤੁਹਾਨੂੰ 25 ਰੁਪਏ ਪਰ ਮੀਟਰ ਦੇ ਹਿਸਾਬ ਨਾਲ 300 ਦੀ 18 ਮੀਟਰ ਜਿਹਦੇ ਵਿੱਚ ਪਰਲ ਆ ਗਿਆ ਚਲਰ ਆ ਗਈ ਕਾਫੀ ਤਰ੍ਹਾਂ ਦਾ ਵਧੀਆ ਡਿਜ਼ਾਈਨ ਦਿੱਤਾ ਹੋਇਆ ਉਸ ਤੋਂ ਬਾਅਦ ਅੱਗੇ ਚੱਲੀਏ ਤਾਂ ਇਹ ਦੇਖੋ ਕਿੰਨੇ ਸੋਹਣੇ ਮਿਰਰ ਦੇ ਵਿੱਚ ਹੁਣ ਲੈਸਾਂ ਸਟਾਰਟ ਹੋ ਗਈਆਂ ਆਪਣੇ ਕੋਲ ਇੱਥੇ ਜਿਹੜੀ ਕਿ ਤੁਹਾਨੂੰ ਪੈਣੀ ਆ 290 ਰੁਪਏ ਦੀ 9 ਮੀਟਰ 290 ਰੁਪਏ ਦੀ 9 ਮੀਟਰ ਪੈਣੀ ਆ ਤੇ ਲੈਸ ਦੇਖੋ ਕਿੰਨੀ ਸੋਹਣੀ ਆ ਕਿੰਨੀ ਸੋਹਣੀ ਲੱਗੇਗੀ ਅਗਰ ਸੂਟ ਦੇ ਉੱਪਰ ਲਗਾਈ ਹੋਏ ਮੀਟਰ ਦੇ ਹਿਸਾਬ ਨਾਲ ਗੱਲ ਕਰੀਏ ਤਾਂ 32 ਤੋਂ 33 ਰੁਪਏ ਪਰ ਮੀਟਰ ਦੇ ਹਿਸਾਬ ਨਾਲ ਤੁਹਾਨੂੰ ਪੈ ਜਾਣੀ ਆ ਤੇ 280 ਰੁਪਏ ਦੀ 9 ਮੀਟਰ ਇਹ ਵੀ ਬਹੁਤ ਸੋਹਣਾ ਲੱਗ ਜਿਆ ਡਿਜ਼ਾਈਨ ਦਾ ਇੱਕ ਸਿੰਪਲ ਔਰ ਸੋਬਰ ਡਿਜ਼ਾਈਨ ਜਿਨ੍ਹਾਂ ਨੂੰ ਬੋਲ ਦਿੰਦੇ ਆ ਇਹ ਸਿੰਪਲ ਸਿੰਪਲ ਜੇ ਸੋਬਰ ਸੋਬਰ ਜੇ ਡਿਜ਼ਾਈਨ ਨੇ ਇਨਾਂ ਕੋਲ ਇਹ ਦੇਖ ਸਕਦਾ ਹਾਂ ਮੈਨੂੰ ਇਦਾਂ ਦੀਆਂ ਲੈਸਾਂ ਬਹੁਤ ਪਸੰਦ ਨੇ ਅਗਰ ਆਪਾਂ ਥੋੜਾ ਯਾ ਘੱਟ ਫੰਕਸ਼ਨ ਲਈ ਜਾਂ ਕਰ ਲਈ ਸੂਟ ਬਣਾਉਣੇ ਆ ਅਲੱਗ ਹੀ ਲੁੱਕ ਹੀ ਚੇਂਜ ਕਰ ਦਿੰਦੀਆਂ ਨੇ ਇਹ ਵਾਲੀਆਂ ਲੈਸਾਂ 210 ਰੁਪਏ ਦੀ 9 ਮੀਟਰ ਹੈ ਬਹੁਤ ਸੋਹਣੀ ਲੱਗਣੀ ਆ ਔਰ ਇਹ ਦੇਖ ਸਕਦੇ ਹੋ ਪਰਲ ਦੇ ਵਿੱਚ ਇੱਕ ਅਲੱਗ ਹੀ ਤਰ੍ਹਾਂ ਦੀ ਲੈਸ ਹੈ ਜਿਹੜੀ ਕਿ ਤੁਹਾਨੂੰ ਪੈਣੀ ਹੈ ਇਹ 650 ਦੀ 9 ਮੀਟਰ ਨੀਅਰ ਅਬਾਊਟ 72 ਤੋਂ 73 ਰੁਪਏ ਪਰ ਮੀਟਰ ਦੇ ਹਿਸਾਬ ਨਾਲ ਪੈ ਜਾਣੀ ਆ ਬਟ ਯਕੀਨ ਕਰਿਓ ਕਿ ਤੁਹਾਡੇ ਸੂਟ ਤੇ ਲੱਗੀ ਹੋਈ ਇੱਕ ਅਲੱਗ ਹੀ ਲੁੱਕ ਦੇਏਗੀ ਔਰ ਤੁਹਾਨੂੰ ਪੁੱਛੇਗਾ ਜ਼ਰੂਰ ਹਰ ਕੋਈ ਕਿ ਕਿੱਥੋਂ ਲਈ ਆ ਤੁਸੀਂ ਇਹ ਵਾਲੀ ਲੈਸ ਤੇ ਫਿਰ ਤੁਸੀਂ ਐਡਰੈਸ ਦੇ ਦੇਣਾ ਸ਼ਾਪ ਦਾ ਕਿ ਅਸੀਂ ਇੱਥੇ ਵਿਜ਼ਿਟ ਕੀਤਾ ਜਾਂ ਇੱਥੋਂ ਆਨਲਾਈਨ ਆਰਡਰ ਕੀਤੀ ਤੇ ਅਸੀਂ ਇਹ ਲੈਸ ਖਰੀਦੀ ਅਲੱਗ-ਅਲੱਗ ਤਰ੍ਹਾਂ ਦੀ ਮਿਲ ਜਾਣੀਆਂ ਇਹ ਦੇਖੋ ਕਿੰਨਾ ਸੋਹਣਾ ਡਿਜ਼ਾਈਨ ਆ ਸਿੰਪਲ ਜਿਹਾ 170 ਰੁਪਏ ਦੀ 9 ਮੀਟਰ ਜਿਹੜੀ ਕਿ ਮੀਟਰ ਦੇ ਹਿਸਾਬ ਨਾਲ ਤੁਹਾਨੂੰ 18 ਤੋਂ 18.5 ਰੁਪਏ ਦੀ ਪੈ ਜਾਣੀ ਆ ਬਹੁਤ ਸੋਹਣਾ ਸਿੰਪਲ ਸੂਬਰ ਜਿਹਾ ਡਿਜ਼ਾਈਨ ਆ ਅਲੱਗ-ਅਲੱਗ ਤਰ੍ਹਾਂ ਦੇ ਡਿਜ਼ਾਈਨ ਨੇ ਜੀ ਇਹਨਾਂ ਕੋ ਜਿਹੜੇ ਕਿ ਤੁਹਾਨੂੰ ਮਿਲ ਜਾਣੇ ਆ ਨੀਅਰ ਅਬਾਊਟ ਇਹੀ ਰੇਂਜ ਰਹਿਣੀ ਆ ਤੇ ਇਹ ਦੇਖ ਸਕਦੇ ਹੋ ਇੱਕ ਲੱਗ ਤਰ੍ਹਾਂ ਦਾ ਵਰਕ ਆ ਗਿਆ ਤੇ ਇਹਦੇ ਵਿੱਚ ਘੱਟ ਚੜਾਈ ਦੇ ਵਿੱਚ ਵੀ ਮਿਲ ਜੇਗੀ ਔਰ ਜ਼ਿਆਦਾ ਚੜਾਈ ਦੇ ਵਿੱਚ ਲੈਣਾ ਪਸੰਦ ਕਰੋਗੇ ਤਾਂ ਚਾਲਰ ਉਹਦੇ ਵਿੱਚ ਵੀ ਮਿਲ ਜਾਏਗੀ ਪ੍ਰਾਈਸ ਬੱਸ ਇਹੀ ਰਹਿਣੇ ਨੇ ਮਤਲਬ ਕੋਈ ਜਿੱਦਾਂ ਆਪਾਂ ਇੰਸਟਾਗ੍ਰਾਮ ਤੇ ਤੁਸੀਂ ਦੇ ਦਿਓ ਕਿ ਕੋਈ ਕਹਿੰਦਾ ਜੀ 600 ਦੀ ਪਰ ਮੀਟਰ 700 ਦੀ ਪਰ ਮੀਟਰ ਉਦਾਂ ਦਾ ਕੋਈ ਨਹੀਂ ਇੰਨੇ-ਇੰਨੇ ਦਾ ਤੁਹਾਨੂੰ ਇਥੋਂ ਪੂਰਾ ਰੋਲ ਮਿਲ ਜਾਣਾ ਹੈ 265 ਰੁਪਏ ਦੀ 9 ਮੀਟਰ ਆ ਗਈ ਪਰ ਲਾ ਗਿਆ ਕਿਉਂਕਿ ਇਸ ਦੇ ਵਿੱਚ ਔਰ ਉੱਪਰ ਦੇਖ ਸਕਦੇ ਹੋ ਕਿੰਨੇ ਸਾਰੇ ਡਿਜ਼ਾਈਨ ਨੇ ਇਹਨਾਂ ਦੇ ਕੋਲ ਸਾਰੇ ਹੀ ਅਲੱਗ-alag ਰਹਿਣਗੇ ਕਲਰ ਅਲੱਗ-alag ਰਹਿਣਗੇ ਤੁਸੀਂ ਆਪਣਾ ਡਿਜ਼ਾਈਨ ਵੀ ਕੋਈ ਇਹਨਾਂ ਤੋਂ ਬਣਵਾਉਣਾ ਵੀ ਚਾਹੁੰਦੇ ਹੋ ਨਾ ਤੁਸੀਂ ਇਹਨਾਂ ਨੂੰ ਵਾਸਤੇ WhatsApp ਦੇ ਉੱਪਰ ਪਿਕ ਭੇਜ ਦੇਣੀ ਹੈ ਤੇ ਤੁਹਾਨੂੰ ਉਦਾਂ ਦੀ ਹੀ ਲੈਸ ਬਣਾ ਕੇ ਦੇ ਦੇਣਗੇ ਇਹ ਬਹੁਤ ਬੜੀ ਫੈਸਿਲਿਟੀ ਆ ਕੋਈ ਦੁਕਾਨਦਾਰ ਤੁਹਾਨੂੰ ਇਦਾਂ ਦੀ ਫੈਸਿਲਿਟੀ ਨਹੀਂ ਦੇਵੇਗਾ ਕਿ ਤੁਸੀਂ ਆਪਣਾ ਡਿਜ਼ਾਈਨ ਰੈਡੀ ਕਰਵਾ ਸਕਦੇ ਹੋ ਤੇ 210 ਰੁਪਏ ਦੀ 9 ਮੀਟਰ ਜਿਹੜੀ ਕਿ ਗੱਲ ਕਰੀਏ ਮੀਟਰ ਦੇ ਹਿਸਾਬ ਨਾਲ ਤੇ ਇਹ ਤੋਂ 23 ਜਾਂ 24 ਰੁਪਏ ਪਰ ਮੀਟਰ ਦੇ حساب ਨਾਲ ਤੁਹਾਨੂੰ ਇਹ ਪੈ ਜਾਣੀਆਂ ਕਲਰ ਦੀ ਗੱਲ ਕਰੀਏ ਤਾਂ ਅਲੱਗ-ਅਲੱਗ ਤਰ੍ਹਾਂ ਦੇ ਮਿਲ ਜਾਣਗੇ ਔਰ ਇਹ ਦੇਖੋ ਕਿੰਨੀ ਸੋਹਣੀ ਲੈਸ ਆ ਸਿੰਪਲ ਜੀ 130 ਰੁਪਏ ਦੀ 9 ਮੀਟਰ ਹੈ ਬਹੁਤ ਸੋਹਣੀ ਲੱਗ ਰਹੀ ਹੈ ਮੈਨੂੰ ਤਾਂ ਇਦਾਂ ਦੀ ਤੇ ਜਿੱਦਾਂ ਪਾਈਪਿੰਗ ਦੇ ਹਿਸਾਬ ਨਾਲ ਵੀ ਤੁਸੀਂ ਲਗਾਉਣਾ ਚਾਹੁੰਦੇ ਹੋ ਪੱਲਿਆਂ ਦੇ ਉੱਪਰ ਸਿੰਪਲ ਸੂਟ ਨੂੰ ਲੱਗੀ ਹੋਵੇ 14 14.5 ਰੁਪਏ ਪਰ ਮੀਟਰ ਦੇ ਹਿਸਾਬ ਨਾਲ ਤੁਹਾਨੂੰ ਪੈ ਜਾਣੀਆਂ ਬਹੁਤ ਸੋਹਣੀ ਲੁੱਕ ਦੇਣ ਵਾਲੀ ਆ 160 ਰੁਪਏ ਦੀ 9 ਮੀਟਰ ਜੀ ਵੀ ਉਦਾਂ ਹੀ ਤੁਸੀਂ ਪੱਲਿਆਂ ਦੇ ਉੱਪਰ ਸਿੰਪਲ ਵਰਕ neck ਦੇ ਉੱਪਰ ਮਤਲਬ ਬੁਟੀਕ ਵਾਲਿਆਂ ਤੁਸੀਂ ਤਾਂ ਜਾਣ ਪਾ ਸਕਦੇ ਹੋ ਸੂਟਾਂ ਦੇ ਵਿੱਚ ਜਿਹੜੀ ਕਿ 17 ਤੋਂ 18 ਰੁਪਏ ਪਰ ਮੀਟਰ ਦੇ ਹਿਸਾਬ ਨਾਲ ਤੁਹਾਨੂੰ ਪੈਣੀ ਆ ਸੋ ਬਸ ਤੁਸੀਂ ਬੁਟੀਕ ਤੇ ਇੱਕ ਸਿੰਪਲ ਸੂਟ ਕਸਟਮਰ ਤੋਂ ਫੜਨਾ ਤੇ ਉਹਦੇ ਵਿੱਚ ਪੂਰੀ ਤਰ੍ਹਾਂ ਡੈੱਡ ਸੂਟ ਦੇ ਵਿੱਚ ਪੂਰੀ ਤਰ੍ਹਾਂ ਜਾਣ ਪਾ ਕੇ ਤੁਸੀਂ ਕਸਟਮਰ ਨੂੰ ਦੇਣੀ ਆ ਸੋ ਚਲੋ ਜੀ ਅੱਗੇ ਵੱਲ ਵਧਦੇ ਆ ਤੇ ਮਿਰਰ ਦੇ ਵਿੱਚ ਤੁਹਾਨੂੰ ਕੁਝ ਹੋਰ ਦਿਖਾਉਣੇ ਆ ਲੈਸਾਂ ਹਰ ਹਰ ਲਓ ਜੀ ਉਸ ਤੋਂ ਬਾਅਦ ਅਗਨੇ ਲੈਸ ਆ ਗਏ ਆ ਮਿਰਰ ਵਰਕ ਦੇ ਵਿੱਚ ਜਿਹੜਾ ਕਿ 290 ਰੁਪਏ ਦਾ 9 ਮੀਟਰ ਦਾ ਰੋਲ ਪੈਣਾ ਹੈ ਤੁਹਾਨੂੰ ਤੇ ਦੇਖ ਸਕਦੇ ਹੋ ਤੁਸੀਂ ਕਿੰਨਾ ਸੋਹਣਾ ਡਿਜ਼ਾਈਨ ਆ ਔਰ ਸੂਟ ਤੇ ਲੱਗਿਆ ਹੋਇਆ ਇੱਕ ਅਲੱਗ ਹੀ ਲੁੱਕ ਦੇਣੀ ਆ ਤੁਹਾਡੇ ਸੂਟ ਨੂੰ ਇਸ ਨੇ ਔਰ ਇਸ ਦੇ ਵਿੱਚ ਵੀ ਕਲਰ ਤੁਹਾਨੂੰ ਅਲੱਗ-ਅਲੱਗ ਮਿਲ ਜਾਣਗੇ ਡਿਜ਼ਾਈਨ ਅਲੱਗ-ਅਲੱਗ ਮਿਲ ਜਾਣਗੇ ਔਰ ਇੱਕ ਚੀਜ਼ ਮੈਂ ਪਹਿਲਾਂ ਹੀ ਮੈਂਸ਼ਨ ਕਰ ਦਵਾ ਜਿਸ ਜਿਸ ਤਰ੍ਹਾਂ ਇਨਾਂ ਦੀ ਚੌੜਾਈ ਹੈ ਜਿਹੜੀ ਵਿਥ ਹੈ ਉਹ ਵਾਧੀ ਜਾਏਗੀ ਉਸ ਤਰ੍ਹਾਂ ਇਹਨਾਂ ਦੇ ਰੇਟ ਦਾ ਵੀ ਫਰਕ ਰਹੇਗਾ ਦੇਖ ਸਕਦੇ ਹੋ ਤੁਸੀਂ ਕਈ ਸਾਈਜ਼ਸ ਦੇ ਵਿੱਚ ਤੁਹਾਨੂੰ ਇਹ ਮਿਲਣੇ ਨੇ ਔਰ ਮਤਲਬ ਡਿਜ਼ਾਈਨ ਵੀ ਲੱਗ-ਲੱਗ ਰਹਿਣੇ ਹਨ ਇਹਨਾਂ ਦੇ ਜਿਸ ਤਰ੍ਹਾਂ ਹੀ ਇਹਨਾਂ ਦੀ ਵਿਥ ਵਧੇਗੀ ਰੇਟ ਵੀ ਵਧੇਗਾ ਜਿਸ ਤਰ੍ਹਾਂ ਇਹ ਵਾਲਾ ਸੀ 580 ਰੁਪਏ ਦਾ 9 ਮੀਟਰ ਹੈ ਦੇਖ ਸਕਦੇ ਹੋ ਤੁਸੀਂ ਕਿੰਨਾ ਸੋਹਣਾ ਡਿਜ਼ਾਈਨ ਆ 580 ਰੁਪਏ ਦਾ 9 ਮੀਟਰ ਜਿਹੜਾ ਕਿ 64 65 ਰੁਪਏ ਮੀਟਰ ਦੇ ਹਿਸਾਬ ਨਾਲ ਤੁਹਾਨੂੰ ਪੈ ਜਾਣਾ ਆ ਔਰ ਇਸ ਤਰ੍ਹਾਂ ਇਹ ਬਚਾਲਣ ਵਾਲਾ ਜਿਆ ਸਾਈਜ਼ ਆ ਗਿਆ ਇਹਨਾਂ ਦਾ ਜਿਹੜਾ ਕਿ 320 ਰੁਪਏ ਦਾ 9 ਮੀਟਰ ਪੈਣਾ ਆ ਇਸ ਦੇ ਮੀਟਰ ਦੀ ਗੱਲ ਕਰੀਏ ਤਾਂ ਇਹ 35 ਤੋਂ 35.5 ਜਾਂ 36 ਰੁਪਏ ਪਰ ਮੀਟਰ ਦੇ ਹਿਸਾਬ ਨਾਲ ਤੁਹਾਨੂੰ ਇਹ ਪੈ ਜਾਣਾ ਆ ਇਹ ਵਾਲੇ ਤਿੰਨ ਸਾਈਜ਼ ਨੇ ਤੁਸੀਂ ਦੇਖ ਸਕਦੇ ਹੋ ਸਭ ਤੋਂ ਛੋਟਾ ਮੀਡੀਅਮ ਸਾਈਜ਼ ਔਰ ਸਭ ਤੋਂ ਵੱਡਾ ਸਾਈਜ਼ ਤੇ ਇਹ ਵਾਲੇ ਇਹਨਾਂ ਦੇ ਰੇਟ ਨੇ ਬਾਕੀ ਤੁਸੀਂ ਆਪ ਦੇਖ ਸਕਦੇ ਹੋ ਜਿਸ ਤਰ੍ਹਾਂ ਦਾ ਮਰਜੀ ਸਾਈਜ਼ ਹੈ ਇਹਨਾਂ ਕੋਲ ਆਰਡਰ ਕਰ ਸਕਦੇ ਹੋ ਨੈਕਸਟ ਉਸ ਤੋਂ ਬਾਅਦ ਇਹ ਵਾਲੇ ਜਿਹੜੇ ਹੈਗੇ ਨੇ ਡਿਜ਼ਾਈਨ ਸਿੱਪੀ ਦੇ ਵਿੱਚ ਆਗੇ ਇੱਕ ਮੈਟ ਜੀ ਦੀ ਲੁੱਕ ਦਿੰਦੇ ਨੇ ਜਿਹੜੇ ਕਿ ਮਤਲਬ ਆਪ ਸਰਦੀਆਂ ਦੇ ਵਿੱਚ ਬੈਲਵਟ ਦੇ ਸੂਟ ਰੈਡੀ ਕਰਦੇ ਆ ਤਾਂ ਉਹਨਾਂ ਦੇ ਉੱਪਰ ਬਹੁਤ ਸੋਹਣੇ ਲੱਗਦੇ ਆ 820 ਰੁਪਏ ਦਾ 9 ਮੀਟਰ ਹੈ ਮੀਟਰ ਦੇ ਹਿਸਾਬ ਨਾਲ ਗੱਲ ਕਰੀਏ ਤਾਂ ਇਹ 91 ਜਾਂ 92 ਰੁਪਏ ਮੀਟਰ ਪੈਣੀ ਆ ਤੁਹਾਨੂੰ ਜਿਹੜਾ ਕਿ ਬੈਲਵਟ ਦੇ ਸੂਟਾਂ ਦੇ ਉੱਪਰ ਲੱਗੀ ਹੋਈ ਇੱਕ ਅਲੱਗ ਹੀ ਲੁੱਕ ਦੇਵੇਗਾ ਦੇਖ ਸਕਦੇ ਹੋ ਤੁਸੀਂ ਟਿਸ਼ੂ ਦੇ ਉੱਪਰ ਲੱਗਿਆ ਹੋਇਆ ਮੈਟ ਜੀ ਲੋਖਾ ਕੋਈ ਇਦੀ ਚਮਕ-ਦਮਕ ਵਾਲੀ ਹੋਣੀ ਹੈਗੀ ਤੇ ਸਾਈਜ਼ ਦੀ ਗੱਲ ਕਰੀਏ ਤਾਂ ਇਹਨਾਂ ਦੇ ਵਿੱਚ ਵੀ ਤੁਹਾਨੂੰ ਅਲੱਗ-ਅਲੱਗ ਤਰ੍ਹਾਂ ਦੇ ਸਾਈਜ਼ ਮਿਲ ਜਾਣਗੇ ਚੜਾਈ ਜਿੰਨੀ ਤੁਸੀਂ ਲੈਣਾ ਚਾਹੁੰਦੇ ਹੋ ਓਨੀ ਲੈ ਸਕਦੇ ਹੋ ਇਸ ਤੋਂ ਵੀ ਜ਼ਿਆਦਾ ਲੈਣਾ ਚਾਹੁੰਦੇ ਹੋ ਤਾਂ ਇਹ ਦੇਖ ਸਕਦੇ ਹੋ ਤੁਸੀਂ ਜਿੰਨੇ ਸਾਈਜ਼ ਤੁਸੀਂ ਲੈਣਾ ਚਾਹੁੰਦੇ ਹੋ 4 ਇੰਚ 5 ਇੰਚ ਜਿੰਨਾ ਤੁਸੀਂ ਲੈਣਾ ਚਾਹੁੰਦੇ ਹੋ ਜਿੰਨੀ ਤੁਹਾਡੇ ਕਸਟਮਰ ਦੀ ਡਿਮਾਂਡ ਆ ਜਾਂ ਤੁਸੀਂ ਆਪਣੇ ਸੂਟ ਲਈ ਲੈਣਾ ਚਾਹੁੰਦੇ ਹੋ ਤਾਂ ਲੈ ਸਕਦੇ ਹੋ ਤੇ ਡਿਜ਼ਾਈਨ ਵੀ ਤੁਹਾਨੂੰ ਇਹਨਾਂ ਦੇ ਅਲੱਗ-ਅਲੱਗ ਮਿਲ ਜਾਣੇ ਆ ਔਰ ਇੱਕ ਗੱਲ ਫੇਰ ਤੋਂ ਅਸੀਂ ਮੈਂਸ਼ਨ ਕਰ ਰਹੇ ਹਾਂ ਕਿ ਜਿਹੜੇ ਸਾਈਜ਼ ਦੇ ਅਕੋਰਡਿੰਗ ਹੀ ਇਹਨਾਂ ਦੇ ਰੇਟ ਰਹਿਣ ਵਾਲੇ ਨੇ ਅਗਰ ਤੁਹਾਡੇ ਲੈਸ ਦੀ ਵਿਥ ਵਧ ਰਹੀ ਆ ਤਾਂ ਉਸ ਹਿਸਾਬ ਨਾਲ ਜਿਹੜਾ ਰੇਟ ਆ ਉਹ ਵੀ ਵਧੇਗਾ ਨੈਕਸਟ ਇਹ ਦੇਖੋ ਕਿੰਨੀ ਸੋਹਣੀ ਮਲਟੀ ਦੇ ਵਿੱਚ ਲੈਸ ਹੈ ਜਿਹੜੀ ਕਿ 320 ਰੁਪਏ ਦੀ 9 ਮੀਟਰ ਹੈ ਔਰ ਇਹ ਪੈਣੀਆ ਸਿਰਫ ਔਰ ਸਿਰਫ ਤੁਹਾਨੂੰ 36 ਰੁਪਏ ਪਰ ਮੀਟਰ ਦੇ ਹਿਸਾਬ ਨਾਲ ਬਹੁਤ ਸੋਹਣੀ ਲੱਗਦੀ ਆ ਕਿਸੇ ਵੀ ਸੂਟ ਤੇ ਤੁਸੀਂ ਪਲੇਨ ਸੂਟ ਤੇ ਲਗਾ ਸਕਦੇ ਹੋ ਇਸ ਨੂੰ ਇਸ ਦੇ ਵਿੱਚ ਹੀ ਇਹ ਵਾਲਾ ਸਾਈਜ਼ ਸਭ ਤੋਂ ਵੱਡਾ ਆ ਗਿਆ 420 ਰੁਪਏ ਦੀ 9 ਮੀਟਰ ਰਹਿਣੀ ਹੈ ਇਹ ਤੇ ਇਹ ਵੀ ਬਸ ਉਨੇਕ ਰੇਟ ਦੇ ਹਿਸਾਬ ਨਾਲ ਰਹਿਣੀ ਹੈ ਤੁਹਾਨੂੰ ਬਹੁਤ ਸੋਹਣਾ ਔਰ ਸਭ ਤੋਂ ਛੋਟਾ ਸਾਈਜ਼ ਇਹ ਵਾਲਾ ਆ ਗਿਆ ਜਿਹੜਾ ਕਿ 245 ਰੁਪਏ ਦਾ 9 ਮੀਟਰ ਪੈਣਾ ਹੈ ਨੀਅਰਬਾਊਟ 27 ਤੋਂ 28 ਰੁਪਏ ਪਰ ਮੀਟਰ ਦੇ ਹਿਸਾਬ ਨਾਲ ਪੈ ਜਾਣਾ ਜਿਹੜਾ ਮਲਟੀ ਦੇ ਵਿੱਚ ਆਪਾਂ ਤੁਹਾਨੂੰ ਦਿਖਾਇਆ ਸੀ ਉਸ ਦੇ ਡਿਜ਼ਾਈਨ ਔਰ ਸਾਈਜ਼ ਤੁਸੀਂ ਇਹ ਵਾਲੇ ਦੇਖ ਸਕਦੇ ਹੋ ਲਗ ਲਗ ਤਰ੍ਹਾਂ ਦੇ ਸਾਈਜ਼ ਰਹਿਣਗੇ ਲਗ ਲਗ ਤਰ੍ਹਾਂ ਦੇ ਡਿਜ਼ਾਈਨ ਰਹਿਣਗੇ ਬਹੁਤ ਸੋਹਣੇ ਡਿਜ਼ਾਈਨ ਨੇ ਮਤਲਬ ਜਿੰਨੀ ਕਲੈਕਸ਼ਨ ਅਸੀਂ ਤੁਹਾਨੂੰ ਦਿਖਾਈਏ ਓਨੀ ਥੋੜੀ ਐ ਇਹਨਾਂ ਕੋਲ ਬਹੁਤ ਹੀ ਜ਼ਿਆਦਾ ਕਲੈਕਸ਼ਨ ਐ ਤੁਸੀਂ ਦੇਖ ਸਕਦੇ ਹੋ ਇਹ ਵੀ ਆ ਗਿਆ ਅੱਗੇ ਸਿੱਪੀ ਔਰ ਜਰੀ ਦਾ ਵਰਕ ਟਿਸ਼ੂ ਦੇ ਉੱਪਰ ਹੋਇਆ ਹੋਇਆ ਸਭ ਤੋਂ ਵੱਡੀ ਗੱਲ ਕਿ ਟਿਸ਼ੂ ਦੇ ਉੱਪਰ ਹੋਇਆ ਹੋਇਆ ਔਰ ਬਹੁਤ ਸੋਹਣੀ ਲੁੱਕ ਦੇ ਰਿਹਾ ਜਿਹੜਾ ਕਿ ਨੀਅਰ ਬਾਊਟ ਆ ਰਿਹਾ 1375 ਰੁਪਏ ਦਾ ਜਾਂ ਫਿਰ 475 ਰੁਪਏ ਦਾ 1375 ਰੁਪਏ ਦਾ ਹੋਏਗਾ ਠੀਕ ਐ ਤੇ ਜਿਹੜਾ ਕਿ 9 ਮੀਟਰ ਦਾ ਰੋਲ ਰਹੇਗਾ ਸਾਈਜ਼ ਵੀ ਇਸ ਦੇ ਵਿੱਚ ਵੀ ਅਲੱਗ-ਅਲੱਗ ਮਿਲ ਜਾਣਗੇ ਤੁਹਾਨੂੰ ਡਿਜ਼ਾਈਨ ਵੀ ਅਲੱਗ-ਅਲੱਗ ਮਿਲ ਜਾਣਗੇ ਮਤਲਬ ਬਹੁਤ ਜ਼ਿਆਦਾ ਇਹਨਾਂ ਕੋਲ ਕੁਆਲਿਟੀ ਆ ਜਿਹੜੀ ਕਿ ਅਸੀਂ ਬਹੁਤ ਸਾਰੇ ਪਾਰਟ ਦੇ ਵਿੱਚ ਪੂਰੀ ਕੀਤੀ ਆ ਅਗਰ ਤੁਸੀਂ ਕਾਟਨ ਦਾ ਦੇਖਣਾ ਚਾਹੁੰਦੇ ਹੋ ਤਾਂ ਸਾਡੇ ਦੂਜੇ ਚੈਨਲ ਅਸੀਂ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਦਵਾਂਗੇ ਪਿੰਡਾ ਵਾਲੇ ਜਮਾ ਦੇਸੀ ਉਸ ਦੇ ਵਿੱਚ ਜਾ ਕੇ ਦੇਖ ਸਕਦੇ ਹੋ ਔਰ ਜਿਹੜਾ ਕਿ ਇੱਕ ਹੋਰ ਇਸ ਤੋਂ ਥੋੜੀ ਜਿਹੀ ਘੱਟ ਹੈਵੀ ਲੈਸ ਆ ਉਹ ਸਾਡੇ ਦੂਸਰੇ ਚੈਨਲ ਮਿਸਟ੍ਰੈਨ ਮਿਸਿਸ ਗਿਲ ਦੇ ਵਿੱਚ ਤੁਸੀਂ ਜਾ ਕੇ ਦੇਖ ਸਕਦੇ ਹੋ ਦੈਨ ਉਸ ਤੋਂ ਬਾਅਦ ਤੁਸੀਂ ਸਾਡਾ ਇਹ ਵਾਲਾ ਬਲੌਗ ਤਾਂ ਦੇਖ ਰਹੇ ਹੋ ਅੰਮ੍ਰਿਤ ਗਿਲ ਬਲੌਗਸ ਦੇ ਉੱਪਰ ਸੋ ਤੁਸੀਂ ਦੇਖ ਸਕਦੇ ਹੋ ਸਾਰੀਆਂ ਅਲੱਗ-ਅਲੱਗ ਤਰ੍ਹਾਂ ਦੀਆਂ ਰਹਿਣਗੀਆਂ ਲੈਸਾਂ ਤੇ ਇਹ ਦੇਖ ਸਕਦੇ ਹੋ ਕਿੰਨੀ ਸੋਹਣੀ ਇਹਨੂੰ ਫਿਨਿਸ਼ਿੰਗ ਦਿੱਤੀ ਗਈ ਹੈ ਇੱਕ ਕੱਟ ਕਰਕੇ 280 ਰੁਪਏ ਦੀ 9 ਮੀਟਰ ਵੈਣੀ ਹੈ ਤੁਹਾਨੂੰ ਸਾਰੀਆਂ ਅਲੱਗ-ਅਲੱਗ ਨੇ ਲਓ ਜੀ ਉਸ ਤੋਂ ਬਾਅਦ ਨਲਕੀ ਵਾਲੀ ਲੈਸ ਤੁਸੀਂ ਚੈੱਕ ਕਰ ਸਕਦੇ ਹੋ ਮੈਨੂੰ ਤਾਂ ਫਿਨਿਸ਼ਿੰਗ ਬਹੁਤ ਸੋਹਣੀ ਲੱਗਦੀ ਮੇਰੇ ਹੱਥ ਕਾਲੇ ਹੋ ਗਏ ਸਾਰੇ ਲੈਸਾਂ ਤੇ ਬਹੁਤ ਸੋਹਣੀ ਫਿਨਿਸ਼ਿੰਗ ਆਈ ਹੋਈ ਹੈ ਲੈਸ ਦੀ ਇਸ ਸੂਟ ਦੇ ਉੱਪਰ ਲੱਗੀ ਹੋਈ ਨੇ ਇੱਕ ਅਲੱਗ ਹੀ ਲੁੱਕ ਦੇਣੀ ਆ ਜਿਹੜੀ ਕਿ ਪੈਣੀ ਆ ਤੁਹਾਨੂੰ 650 ਰੁਪਏ ਦੀ 9 ਮੀਟਰ ਮਤਲਬ ਨੀਅਰ अबाउट 72 ਤੋਂ 73 ਰੁਪਏ ਪਰ ਮੀਟਰ ਦੇ حساب ਨਾਲ ਪੈਣੀ ਆ ਤੇ ਕਲਰ ਦੀ ਗੱਲ ਕਰੀਏ ਤਾਂ ਬਹੁਤ ਸਾਰੇ ਕਲਰ ਤੁਹਾਨੂੰ ਇਹਦੇ ਵਿੱਚ ਮਿਲ ਜਾਣੇ ਆ ਰੋਜ਼ ਗੋਲਡ 골ਡਨ ਤੇ ਸਿਲਵਰ ਦੇ ਵਿੱਚ ਡਿਜ਼ਾਈਨ ਇੱਕ ਅਲੱਗ ਜਿਹਾ ਡਿਜ਼ਾਈਨ ਆ ਜਿਹੜਾ ਕਿ ਉਹੀ ਸੇਮ ਰੇਟ ਨਾਲ 650 ਰੁਪਏ ਦੀ 9 ਮੀਟਰ ਤੇ ਬਹੁਤ ਸੋਹਣਾ ਡਿਜ਼ਾਈਨ ਆ ਇੱਕ ਅਲੱਗ ਜਿਹਾ ਜਿੱਦਾਂ ਹੁਣ ਗੁਰਪ੍ਰੀਤ ਨੇ ਮੇਰੇ ਮਾਈਂਡ ਦੇ ਵਿੱਚ ਪਾਤਾ ਕਿ ਬਸ ਸ਼ਿਮਰ ਦਾ ਬਲੈਕ ਸੂਟ ਹੋਵੇ ਤੇ ਸਿਲਵਰ ਲੈਸ ਹੋਵੇ ਉਹ ਸ਼ਿਮਰ ਦਾ ਬਲੈਕ ਸੂਟ ਲੈਣ ਦੀ ਤੇ ਬਾਕੀ ਤੁਸੀਂ ਦੇਖ ਸਕਦੇ ਹੋ ਮਲਟੀ ਦੇ ਵਿੱਚ ਤਾਂ ਭੰਡਾਰ ਹੀ ਪਿਆ ਲੈਸਾਂ ਦਾ ਤੇ ਅਲੱਗ-ਅਲੱਗ ਕਲਰ ਮਤਲਬ ਕੋਈ ਕਲਰ ਮਾਈਂਡ ਦੇ ਵਿੱਚ ਇਦਾਂ ਦਾ ਨਹੀਂ ਆਉਂਦਾ ਕਿ ਇਹਨਾਂ ਕੋਲ ਨਹੀਂ ਹੈਗਾ ਸੋ ਹਰ ਤਰ੍ਹਾਂ ਦਾ ਕਲਰ ਹੈ ਜਿਹੜਾ ਇਹਨਾਂ ਕੋਲ ਅਵੇਲੇਬਲ ਰਹੇਗਾ ਇੰਗਲਿਸ਼ ਚਾਰਟ ਹੋਵੇ ਚਾਹੇ ਉਹ ਚਾਹੇ ਉਹ ਕੋਈ ਵੀ ਤਰ੍ਹਾਂ ਦਾ ਕਲਰ ਹੋਵੇ ਸਾਰੇ ਕਲਰ ਇਹਨਾਂ ਦੇ ਕੋਲ ਅਵੇਲੇਬਲ ਰਹਿਣੇ ਆ ਬਾਕੀ ਤੁਸੀਂ ਦੇਖ ਸਕਦੇ ਹੋ ਉੱਪਰ ਵੀ ਇੱਕ ਵਾਰ ਹਰ ਤਰ੍ਹਾਂ ਦੀ ਲੈਸ ਜਿਹੜੀ ਕਿ ਜਿੰਨਾ ਤੁਹਾਡਾ ਬਜਟ ਹੋਏਗਾ ਉਸ ਹਿਸਾਬ ਨਾਲ ਤੁਹਾਨੂੰ ਇਹ ਲੈਸ ਆ ਜਿਹੜੀ ਉਹ ਪ੍ਰੋਵਾਈਡ ਕਰ ਦੇਣਗੇ ਸੋ ਜਲਦੀ ਜਲਦੀ ਕਰੋ ਜੀ ਫਿਰ ਆਪਣਾ ਆਰਡਰ ਹੈ ਜਿਹੜਾ ਵਟਸਐਪ ਤੇ ਪਲੇਸ ਕਰੋ ਜਾਂ ਫਿਰ ਤੁਸੀਂ ਆ ਕੇ ਵਿਜ਼ਿਟ ਵੀ ਕਰ ਸਕਦੇ ਹੋ ਮਤਲਬ ਜਿੰਨਾ ਟਾਈਮ ਮੈਂ ਇੱਥੇ ਖੜੀ ਆ ਮੇਰਾ ਅਲੱਗ-ਅਲੱਗ ਤਰ੍ਹਾਂ ਦੇ ਡਿਜ਼ਾਈਨਾਂ ਦੇ ਉੱਪਰ ਹੀ ਧਿਆਨ ਜਾ ਰਿਹਾ ਇੱਕ ਹੋਰ ਲੱਗ ਜਾ ਡਿਜ਼ਾਈਨ ਲੱਭੇ ਆਪਾਂ ਨੂੰ ਬਲੈਕ ਦੇ ਉੱਪਰ ਦੇਖ ਸਕਦੇ ਹੋ ਦੁਪट्टे ਤੇ ਲੱਗੀ ਸੂਟ ਤੇ ਲੱਗੀ ਕਿੰਨੀ ਸੋਹਣੀ ਲੱਗਣੀ ਆ ਬਲੈਕ ਦੇ ਉੱਪਰ ਰਹੇਗੀ ਇਹ ਵਾਲੀ ਲੈਸ ਪਿਓਰ ਬਲੈਕ ਵੀ ਮਿਲ ਜੇਗਾ ਬਲੈਕ ਨਾਲ 골ਡਨ ਵੀ ਮਿਲ ਜੇਗਾ ਸਾਰੀਆਂ ਲੈਸਾਂ ਇੱਕ ਵਾਰ ਤੁਸੀਂ ਫਿਰ ਤੋਂ ਦੇਖ ਸਕਦੇ ਹੋ ਲੋ ਵੀ ਆਦੀ ਵੀਡੀਓ ਚ ਅਪਾ ਤੁਹਾਨੂੰ ਸਾਰੀਆਂ ਲੈਸ ਲੈਸਾਂ ਦਿਖਾਈਆਂ ਨੇ ਜੀ ਸੈਂਸੀ ਲੈਸਾਂ ਨੇ ਸਾਰੀਆਂ ਤੁਹਾਨੂੰ ਅਪਾ ਦਿਖਾਈਆਂ ਨਾਲ ਪ੍ਰਾਈਸ ਦੱਸਿਆ ਤੇ ਬਾਕੀ ਜੇ ਵੀਡੀਓ ਤੁਹਾਨੂੰ ਵਧੀਆ ਲੱਗਿਆ ਲਾਈਕ ਸ਼ੇਅਰ ਕਰਨਾ ਤੇ ਇਹਨਾਂ ਦਾ ਸਾਰਾ ਐਡਰੈਸ ਆ ਜਿਆ ਨੰਬਰ ਆ 92565 7373 754 9056 7373 754 ਇਹ ਨੰਬਰ ਤੇ ਤੁਸੀਂ ਕੰਟੈਕਟ ਕਰਕੇ ਕੋਈ ਵੀ ਇਹਨਾਂ ਤੋਂ ਜਾਣਕਾਰੀ ਲੈ ਸਕਦੇ ਹੋ ਕੋਈ ਵੀ ਆਰਡਰ ਤੁਸੀਂ ਕਰ ਸਕਦੇ ਹੋ ਕੋਈ ਆਰਡਰ ਦੀ ਲਿਮਟ ਨਹੀਂ ਹੈਗੀ ਜੇ ਤੁਸੀਂ 50 ਰੁਪਏ ਦਾ ਆਰਡਰ ਕਰਨਾ ਚਾਹੇ 100 ਦਾ ਕਰਨਾ ਚਾਹੇ ਤੁਸੀਂ 2000 ਦਾ ਕਰਨਾ ਚਾਹੇ 10000 ਦਾ ਕਰਨਾ ਤੁਸੀਂ ਕੋਈ ਵੀ ਆਰਡਰ ਇਹਨਾਂ ਤੋਂ ਕਰ ਸਕਦੇ ਤੇ ਨੰਬਰ ਮਾਸਕਰੀਨ ਤੇ ਵੀ ਚਲਾ ਦਨਾ ਤੁਸੀਂ ਨੰਬਰ ਨੋਟ ਕਰ ਲਿਓ ਤੇ ਆਦੀ ਵੀਡੀਓ ਨੂੰ ਆਪਾਂ ਐਂਡ ਕਰਦੇ ਆ ਜੇ ਵੀਡੀਓ ਵਧੀਆ ਲੱਗੀ ਆ ਲਾਈਕ ਕਰਨਾ ਸ਼ੇਅਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਇਸ ਕਦੇ ਆਪਾਂ ਨੂੰ ਫੋਲੋ ਕਰਨਾ ਮਿਲਦੇ ਆ ਜੀ ਤੁਹਾਨੂੰ ਹੋਰ ਇੱਕ ਨਵੀਂ ਵੀਡੀਓ 'ਚ